ਗੱਲਬਾਤ ਅੰਕਲ ਉੱਥੇ ਕੋਈ ਨਹੀਂ ਹੋਈ ਸੀਗੀ, ਨਾ ਤਾਂ ਨਾ ਤਾਂ ਉੱਥੇ ਕੁ- ਜਿਹੜੀ ਕੁੜੀ ਦਾ ਰੌਲਾ ਸੀਗਾ, ਨਾ ਤਾਂ ਉਹ ਉੱਥੇ ਪਹੁੰਚ ਸਕੀ। ਉਹਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ। ਉਸ ਮਸਲੇ ਤੋਂ ਬਾਅਦ ਅੱਜ ਮਸਲਾ ਕੱਲ ਪਤਾ ਲੱਗਿਆ ਵੀ ਉਹ ਉਹਨਾਂ ਨੇ ਆਪਦੀ ਜ਼ਹਿਰ ਖਾ ਕੇ।
ਨੂੰ ਤੰਗ ਨਾ ਕਰੇ, ਕਿਸੇ ਨਾਲ ਲੜੇ ਬੋਲੇ ਨਾ। ਜਿਵੇਂ ਹੁਣ ਮਤਲਬ ਕਿ ਉਹਦਾ ਉਧਰ ਰਿਲੇਸ਼ਨ ਚੱਲ ਰਹੀ ਸੀ, ਠੀਕ ਹੈ ਨਾ, ਉਹ ਮੈਨੂੰ ਕੁੱਟਦੇ ਸੀਗੇ।
ਜਾਣੀ ਵੀ ਸੀਗਾ ਕੱਪੜਾ ਤਕਰੀਬਨ ਐਡਾ ਸਾਰਾ, ਉਹ ਜਿਹਦੇ ਤੇ ਲਿਖਿਆ ਸੀਗਾ।
ਕੱਪੜੇ ਤੇ ਲਿਖਿਆ ਸੀ?
ਕੱਪੜਾ ਸੀ ਮਲਮਲ ਦਾ, ਚਿੱਟਾ ਜਿਹਾ ਕੱਪੜਾ ਹੁੰਦਾ ਆਪਣਾ, ਉਹਦੇ ਤੇ ਲਿਖਿਆ ਸੀ ਕਰੜੇ ਜਿਹੇ ਕੱਪੜੇ ਤੇ। ਉਹ ਮੁੜ ਕੇ ਪੁਲਿਸ ਨੇ ਵੈਰੀਫਾਈ ਕਰਕੇ ਉਹਨੂੰ ਪਾੜ ਕੇ ਉੱਥੇ ਸੁੱਟ ਦਿੱਤਾ।
ਉਹ ਵੀ ਪੱਟਿਆ ਗਿਆ ਗਾ, ਮਾਂ ਪਿਓ ਵੀ ਪੱਟਿਆ ਗਿਆ ਤੇ ਅਸੀਂ ਵੀ ਪੱਟੇ।
ਸਭ ਕੁਝ ਸੀਗਾ ਜੀ, ਤੇ ਮੇਰਾ ਤੇ ਇਦੋਂ ਬਾਅਦ ਚ ਵਿਆਹ ਹੋਇਆ ਵਾ। ਮੈਨੂੰ ਵਿਆਹ ਤੋਂ ਬਾਅਦ ਵੀ ਥੋੜੇ ਟਾਈਮ ਬਾਅਦ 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 ਪਤਾ ਲੱਗਿਆ ਜੀ। ਜਦੋਂ ਵੀ ਮੈਨੂੰ ਪਤਾ ਲੱਗਿਆ, ਮੈਂ ਉਹਨਾਂ ਮੂਹਰੇ ਹੱਥ ਜੋੜੇ ਵੀ ਇਹ ਚੀਜ਼ ਨੂੰ, ਰਿਸ਼ਤੇ ਨੂੰ ਆਪਦੇ ਨੂੰ ਖਤਮ ਕਰ ਦਿਓ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਮੋਗਾ ਜ਼ਿਲ੍ਹੇ ਦੇ ਪਿੰਡ ਝੜਿੱਕ ਵਿੱਚ ਖੜੇ ਆ। ਇੱਥੇ ਇੱਕ ਪ੍ਰੇਮੀ ਜੋੜਾ ਆਪਣੀ ਜੀਵਨ ਲੀਲਾ ਜ਼ਹਿਰ ਖਾ ਕੇ ਸਮਾਪਤ ਕਰ ਲੈਂਦਾ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਇਹਦੀ ਮੈਂ ਕਿਹਾ ਵੀਹ ਕੁ ਸਾਲ ਦੀ ਸੀਗੀ।
ਹੂੰ।
ਵੀਹ ਕੁ ਸਾਲ ਦੀ ਸੀ ਮੈਂ ਤੇਰੇ।
ਜੀ ਜੀ ਜੀ।
ਤੇ ਜਦੋਂ ਮੈਨੂੰ ਉੱਥੇ ਬਾਬਾ ਇੱਥੇ ਸਾਡੇ ਪਿੰਡ ਕੋ ਦੂਜਾ ਕੋਠਿਆਂ ਦਾ ਹੈ, ਥਾਣੇ ਕੇ ਕੋਠੇ ਵੱਜਦੇ, ਉਹ ਮੈਨੂੰ ਇੱਥੇ ਲੈ ਕੇ ਗਿਆ ਘਰੋਂ।
ਹੂੰ। ਹੂੰ।
ਮੈਂ ਇਹੀ ਘੋਲ ਗਿਆ ਦਾਰੂ ਲੈ ਕੇ ਆਪਦੀ ਅੱਖਾਂ ਦੀ।
ਹੂੰ।
ਜਦੋਂ ਮੇਰੇ ਕੋਲ ਇੱਥੇ ਆਵਾਜ਼ ਮਾਰੀ, ਮੈਨੂੰ ਕਹਿੰਦਾ ਵੀ ਗੁਰਪਾਲ ਸਿੰਘ ਦਾ, ਮੁਖਤਿਆਰ ਸਿੰਘ ਦਾ ਕੋਈ ਲੜਕਾ ਦਾਰੂ ਪੀ ਕੇ ਮਰਿਆ ਜਾਂ ਉੱਥੇ ਪ੍ਰੇਮੀ ਜੋੜਾ ਪਿਆ।
ਹੂੰ।
ਜਦੋਂ ਮੈਂ ਉੱਥੇ ਗਿਆ, ਪਹਿਲਾਂ ਤਾਂ ਉਹ ਬਾਬਾ ਮੈਨੂੰ ਕਹਿੰਦਾ ਵੀ ਮੈਂ ਉੱਥੇ ਪਿਆ, ਕੁੜੀ ਪਈ ਹੈ ਇਕੱਲੀ ਉੱਥੇ।
ਹੂੰ।
ਤੇ ਜਦੋਂ ਮੈਂ ਮੋਟਰਸਾਈਕਲ ਤੇ ਤੇਲ ਪਵਾ ਕੇ ਪੰਪ ਤੋਂ ਗਿਆ, ਉਦੋਂ ਕੁੜੀ ਹੈ ਨਹੀਂ ਸੀ ਉੱਥੇ।
ਹੂੰ।
ਉੱਥੇ ਇਕੱਲਾ ਮੋਟਰਸਾਈਕਲ ਪਿਆ ਸੀ ਤੇ ਲੀੜੇ ਸੀਗੇ, ਇੱਕ ਡਲ ਸੂਟ ਸੀਗਾ, ਝੋਲਾ ਸੀ ਤੇ ਢਾਈ ਸੌ ਰੁਪਈਆ ਸੀ ਵਿੱਚ।
ਹੂੰ।
ਤੇ ਮੋਟਰਸਾਈਕਲ ਮੈਨੂੰ ਮੁਲਾਜ਼ਮਾਂ ਨੇ ਕਿਹਾ ਚੱਕ ਇਹਨੂੰ।
ਇਹ ਜਿਹੜਾ ਸਮਾਨ ਤੁਸੀਂ ਕਹਿੰਦੇ ਮੋਟਰਸਾਈਕਲ ਸੀ, ਸਮਾਨ ਸੀ, ਇਹ ਕਿੱਥੇ ਪਿਆ ਸੀ ਸਾਰਾ ਇਹ ਦੱਸੋ।
ਇਹ ਨਹਿਰ ਦੇ ਉੱਤੇ ਪਿਆ ਸੀ।
ਇਹ ਕਿਹੜੀ ਨਹਿਰ?
ਇਹ ਘੋਲ ਵਾਲੀ ਨਹਿਰ ਦੇ ਉੱਤੇ।
ਭੋਲੇ ਨਹਿਰ ਤੇ ਪਿਆ ਸੀ।
ਹਾਂ, ਚੜ੍ਹਦੇ ਪਾਸੇ।
ਜੀ। ਜੀ।
ਤੇ ਜਦੋਂ ਉੱਥੇ ਮੈਂ ਗਿਆ ਤਾਂ ਮੈਨੂੰ ਪੁਲਿਸ ਵਾਲੇ ਕਹਿੰਦੇ ਮੋਟਰਸਾਈਕਲ ਚੱਕ।
ਹੂੰ।
ਜਦੋਂ ਮੈਂ ਮੋਟਰਸਾਈਕਲ ਨੂੰ ਚੱਕਣ ਲੱਗਾ, ਉੱਥੇ ਟੋਆ ਸੀਗਾ, ਇੰਨਾ ਡੂੰਘਾ ਟੋਆ ਪਿਆ ਉਹ ਮਕਾਨ ਜਿੰਨਾ।
ਅੱਛਾ, ਕੋਠੇ ਜਿੰਨਾ ਡੂੰਘਾ ਸੀ।
ਹਾਂ, ਜਦੋਂ ਮੈਂ ਗਾਂਹ ਪੈਰ ਕਰਨ ਲੱਗਾ ਤੇ ਮੇਰੇ ਟੋਏ 'ਚ ਪੈਰ ਪੈ ਗਿਆ, ਮੈਂ ਮੋਟਰਸਾਈਕਲ ਦੇ ਵੱਜਿਆ ਉੱਤੋਂ ਦੀ।
ਹੂੰ।
ਜਦੋਂ ਮੈਂ ਫੇਰ ਉੱਠਿਆ ਤੇ ਮੈਂ ਮੈਨੂੰ ਮੋਟਰਸਾਈਕਲ ਵਾਲੇ ਕਹਿੰਦੇ, ਉਹ ਬਾਈ ਮੁਲਾਜ਼ਮ ਕਹਿੰਦੇ ਚੱਕ ਇਹਨੂੰ। ਮੈਂ ਮਗਰੋਂ ਲਾਇਆ ਧੱਕਾ, ਜਿਹੜਾ ਮੈਂਬਰ ਸੀਗਾ ਉਹਨੇ ਮੂਹਰੋਂ ਫੜਿਆ।
ਹੂੰ।
ਚਾਬੀ ਜਿੱਥੇ ਲੋਕ ਲੱਗਦਾ ਉੱਥੇ ਟੰਗੀ ਸੀਗੀ।
ਹੂੰ।
ਤੇ ਬਸ ਇੰਨੀ ਕੁ ਗੱਲ ਸੀਗੀ।
ਹੂੰ।
ਉੱਥੋਂ ਫਿਰ ਮੇਰਾ ਨਾਂ ਲੈ ਨਾਂ ਲਿਖਿਆ ਉਹਨਾਂ ਨੇ ਮੇਰਾ, ਫਿਰ ਮੈਂ ਆਪਦੇ ਭਰਾ ਦਾ ਨੰਬਰ ਦਿੱਤਾ ਉਹਨਾਂ ਨੂੰ।
ਹੂੰ।
ਤੇ ਉਦੋਂ ਬਾਅਦ ਮੈਨੂੰ ਕਹਿੰਦੇ ਵੀ ਤੂੰ ਜਾ ਵੜਾ ਹੁਣ, ਜਿਹੜੇ ਡੈੱਡ ਬੋਡੀਆਂ ਸੀ ਉਹ ਤਾਂ ਇੱਕ ਤਾਂ ਮੋਗੇ ਨੇ ਭੇਜਤੀ, ਇੱਕ ਬਾਘੇ ਪੁਰਾਣੇ ਭੇਜਤੀ।
ਹੂੰ।
ਬ ਉਹ ਉਦੋਂ ਕੋਈ ਕੋਈ ਕੁਛ ਨਹੀਂ ਸੀ ਉੱਥੇ।
ਜਦੋਂ ਜਦੋਂ ਤੁਸੀਂ ਗਏ ਸੀ ਉਦੋਂ ਹੈ ਨਹੀਂ ਸੀ ਡੈੱਡ ਬੋਡੀ?
ਹੂੰ।
ਉੱਥੇ ਇਕੱਲੀ ਸ਼ੀਸ਼ੀ ਪਈ ਸੀ ਇੱਕ ਜਾਂ ਲੀੜੇ ਪਏ ਸੀਗੇ,
ਹੂੰ ਹੂੰ
ਹੂੰ।
ਹੋਰ ਕੁਛ ਨਹੀਂ ਸੀ ਉੱਥੇ।
ਕੀ ਕਹਿੰਦੇ ਅਹ ਜਿਹਦੇ ਪੁਲਿਸ ਮੁਲਾਜ਼ਮ ਗਏ ਸੀ, ਉਹ ਕਹਿੰਦੇ ਵੀ ਜਿਹੜੀਆਂ ਡੈੱਡ ਬੋਡੀਆਂ ਸੀ ਉਹ ਅਸੀਂ ਉੱਥੇ ਭੇਜਤੀਆਂ, ਹਸਪਤਾਲ ਭੇਜਤੀਆਂ।
ਹਾਂ ਹਾਂ, ਹਸਪਤਾਲ। ਉਹ ਮੁੰਡਾ ਸਹਿਕਦਾ ਸੀਗਾ।
ਤੁਹਾਡਾ ਜਿਹੜਾ ਭਤੀਜਾ ਲੱਗਦਾ ਸੀ?
ਹਾਂ, ਭਤੀਜਾ ਸੀ, ਉਹ ਸਹਿਕਦਾ ਸੀ।
ਹੂੰ। ਹੂੰ।
ਤੇ ਉਦੋਂ ਬਾਅਦ ਤੇ ਮੈਂ ਜਦੋਂ ਇੱਥੋਂ ਤੇਲ ਪਾ ਕੇ ਗਿਆ ਤੇ ਉੱਥੋਂ ਮਤਲਬ ਕੋਈ ਕੁਛ ਨਹੀਂ ਸੀ ਉੱਥੇ, ਇਕੱਲਾ ਮੋਟਰਸਾਈਕਲ ਸੀਗਾ ਤੇ ਉੱਥੇ ਲੀੜੇ ਪਏ ਸੀ, ਝੋਲਾ ਜਿਹਾ ਪਿਆ ਸੀ ਇੱਕ,
ਹੂੰ। ਹੂੰ। ਹੂੰ।
ਹੋਰ ਕੁਛ ਨਹੀਂ ਸੀ ਉੱਥੇ।
ਪਤਾ ਲੱਗਿਆ ਵੀ ਕੀ ਖਾਧਾ ਸੀ ਉਹਨਾਂ ਨੇ ਜਾਂ ਕੁਛ?
ਸ਼ੀਸ਼ੀ ਪਈ ਜੀ ਉੱਥੇ, ਮੁਲਾਜ਼ਮਾਂ ਨੂੰ ਪਤਾ ਹੈ, ਸ਼ੀਸ਼ੀ ਪਈ ਹੈ ਦਵਾਈ ਵਾਲੀ ਦੋ ਪੰਜ ਸੌ ਪੰਜ ਨੰਬਰ, ਉੱਥੇ ਹੀ ਪਈ ਸੀ ਸੀ ਉਹ ਤਾਂ।
ਹੂੰ। ਹੂੰ।
ਉਹਨਾਂ ਨੇ ਨਹੀਂ ਚੱਕੀ ਮੁਲਾਜ਼ਮਾਂ ਨੇ, ਮੈਂ ਮੈਂ ਝੂਠ ਮਾਰ ਦਿਆਂ ਵੀ ਮੁਲਾਜ਼ਮਾਂ ਨੇ ਕਹਿੰਦੇ ਅਸੀਂ ਕੀ ਕਰਨੀ ਹੈ, ਤੇ ਉਹ ਸ਼ੀਸ਼ੀ ਉੱਥੇ ਹੀ ਪਈ ਆ।
ਹੂੰ। ਹੂੰ। ਜਿਹੜੀ ਅਹ ਜਿਹੜੀ ਅਹ ਕੁੜੀ ਦੇ ਨਾਲ ਸੰਬੰਧ ਸੀ ਉਹ ਕਿੱਥੋਂ ਦੀ, ਤੁਹਾਡੇ ਪਿੰਡ ਦੀ ਹੈ ਜਾਂ ਕਿਤੇ ਅਲੱਗ ਪਿੰਡ ਦੀ?
ਨੌ ਸੀ ਇੱਥੋਂ ਦੀ,
ਤੁਹਾਡੇ ਪਿੰਡ ਦੀ ਇੱਥੋਂ ਚੜਿੱਕ ਦੀ ਨੂੰਹ ਸੀ?
ਨੌ ਸੀਗੀ
ਜੀ।
ਤੇ ਨੌ ਸੀਗੀ ਤੇ ਆਹੀ ਬਸ ਰੌਲਾ ਸੀਗਾ ਉਹਦਾ।
ਕਿੰਨੇ ਚਿਰ ਤੋਂ ਜਿਹੜੇ ਦੇ ਸੰਬੰਧ ਸੀ ਉਹਦੇ ਨਾਲ?
ਮੈਂ ਕਿਹਾ ਦੋ ਕੁ ਸਾਲ ਤੋਂ ਸੀਗੀ।
ਦੋ ਸਾਲ।
ਹਾਂ,
ਉਹਦੇ ਕਿੰਨੇ ਬੱਚੇ ਸੀ ਜਿਹੜੀ ਨਾਲ?
ਦੋ ਬੱਚੇ ਸੀ ਉਹਦੇ।
ਦੋ ਬੱਚੇ ਉਹਦੇ ਸੀ।
ਹਾਂ, ਇਹਦਾ ਕੋਈ ਬੱਚਾ ਹੈ ਨਹੀਂ ਸੀ।
ਜੀ। ਇਹ ਮੁੰਡੇ ਦੀ ਸ਼ਾਦੀ ਹੋਈ?
ਇਹ ਵੀ ਵਿਆਹਿਆ ਸੀਗਾ?
ਨਹੀਂ, ਇਹ ਨਹੀਂ, ਕੁਆਰਾ ਹੀ ਸੀ ਮੁੰਡਾ ਤਾਂ।
ਇਹ ਵੀ ਕੁਆਰਾ ਸੀ।
ਹਾਂ
ਉਹ ਜਿਹੜੀ ਕੁੜੀ ਇਹਨੇ ਨਾਲ ਜ਼ਹਿਰ ਖਾਧੀ ਹੈ, ਉਹ ਵੀ ਤੁਹਾਡੀ ਰਿਸ਼ਤੇਦਾਰੀ ਚੋਂ ਦੱਸੀ ਜਾ ਰਹੀ ਹੈ ਵੀ ਇੱਥੇ ਵਿਆਹੀ ਹੋਈ ਸੀ, ਤੁਹਾਡੀ ਰਿਸ਼ਤੇਦਾਰੀ ਚੋਂ ਸੀ ਉਹ? ਹਾਂਜੀ।
ਹਾਂ, ਰਿਸ਼ਤੇਦਾਰੀ ਚੋਂ ਸੀ।
ਕੀ ਰਿਸ਼ਤੇਦਾਰੀ ਸੀ ਤੁਹਾਡੀ ਉਹਦੇ ਨਾਲ?
ਉਹ ਸਾਡੂ ਦੀ ਕੁੜੀ ਸੀਗੀ।
ਇਹ ਬਾਈ ਦੇ ਸਾਡੇ?
ਨਹੀਂ, ਜਿਹੜੇ
ਨਹੀਂ, ਮਗਰਲੇ ਪਾਸੇ ਘਰ ਆ ਬਾਈ ਦਾ, ਉਹਦੇ ਸਾਡੂ ਦੀ ਕੁੜੀ ਸੀ।
ਅੱਛਾ।
ਜੇ ਜਿਹੜੇ ਮੁੰਡੇ ਦੇ ਨਾਲ ਉਹਦੇ ਰਿਲੇਸ਼ਨ ਸੀ, ਉਹਦਾ ਕੀ ਰਿਸ਼ਤਾ ਸੀ ਉਹਦੇ ਨਾਲ ਕੁੜੀ ਦਾ?
ਵੀ ਜਿੰਨੀ ਤੁਹਾਨੂੰ ਮੈਂ ਗੱਲ ਸੀ ਮੈਂ ਤੁਹਾਨੂੰ ਉਨੀ ਦੱਸ।
ਨਹੀਂ ਨਹੀਂ ਬਾਪੂ ਜੀ ਆਓ ਇੱਕ ਮਿੰਟ, ਵੈਸੇ ਨਾ ਜੀ ਰਿਸ਼ਤੇਦਾਰੀ ਦੀ ਗੱਲ ਕਰਦੇ ਹਾਂ, ਜਿਵੇਂ ਆਪਾਂ ਰਿਸ਼ਤਾ ਹੁੰਦਾ, ਅੱਗੇ ਆ ਜਾਓ ਮਾੜਾ ਜਿਹਾ, ਅੱਗੇ ਆ ਜਾਓ। ਜਿਵੇਂ ਆਪਾਂ ਰਿਸ਼ਤਾ ਹੁੰਦਾ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਉਹ ਇੱਕ ਬਾਈ ਤੇ ਘਰਾਂ ਚੋਂ ਆਏ, ਉਹਦੇ ਸਾਡੂ ਦੀ, ਅੱਗੇ ਆ ਜਾਓ, ਕੁੜੀ ਸੀ ਹਨਾ, ਤੇ ਉਹ ਰਿਸ਼ਤਾ ਕੀ ਬਣ ਗਿਆ? ਜਿਵੇਂ ਆਪਾਂ ਕਹਿ ਦਿੰਦੇ ਆ ਭੈਣ ਭਰਾ ਕਹਿ ਦਿੰਦੇ ਆ ਜਾਂ ਆਪਾਂ ਦਿਓਰ ਭਰਜਾਈ ਕਹਿ ਦਿੰਦੇ ਆ, ਕੀ ਸੰਬੰਧ ਰਿਸ਼ਤਾ ਕੀ ਸੀ? ਅੱਗੇ ਅੱਗੇ ਆ ਜਾਓ ਮਾੜਾ ਜਿਹਾ।
ਭਰਜਾਈ ਭਰਜਾਈ ਲੱਗਦੀ, ਭਰਜਾਈ ਲੱਗਦੀ।
ਹੂੰ। ਘਰਾਂ ਚੋਂ ਭਰਜਾਈ ਲੱਗਦੀ ਸੀ।
ਹਾਂਜੀ।
ਹੂੰ।
ਮੇਰੇ ਮੇਰੇ ਭਾਈ ਦੀ ਸਾ- ਸਾਡੂ ਦੀ ਕੁੜੀ ਸੀ।
ਸਾਡੂ ਦੀ ਕੁੜੀ ਸੀ।
ਅਸੀਂ ਕਿ ਆਪ ਹੀ ਰਿਸ਼ਤੇ ਕਰਾਏ ਆ, ਆਪ ਹੀ ਸਾਡਾ ਉਹ ਵੀ ਸਕਾ ਹੀ ਆ।
ਹੂੰ।
ਇਹ ਤਾਂ ਕੋਈ ਇਹਨਾਂ ਦਾ ਪਤਾ ਨਹੀਂ, ਅੱਜ ਕੱਲ੍ਹ ਦਾ ਤਵਾਰ ਹੀ ਕੋਈ ਨਹੀਂ ਕਿਸੇ ਦਾ, ਕੀ ਕਰਨਾ।
ਹੂੰ।
ਅੱਜ ਕੱਲ੍ਹ ਤਾਂ ਮੇਰਾ ਨਹੀਂ ਤਵਾਰ ਨਾ ਤੇਰਾ ਤਵਾਰ ਆ, ਕੀ ਕਰਨਾ।
ਹੂੰ।
ਇਹ ਤਾਂ ਸੰਬੰਧ ਕਿੰਨਾ ਦੇ ਕਦੇ ਕੁਦਰਤ ਨੇ ਬਣਾਤੇ, ਕੰਮ ਇਹਨਾਂ ਨੇ ਕਰ ਲਿਆ।
ਹੂੰ। ਹੂੰ।
ਤੇ ਦੋ ਸਾਲ ਕੁੜੀ ਆਪਦੇ ਮਾਪੇ ਰਹੀ ਹੈ।
ਹੂੰ।
ਇ- ਇੱਥੇ ਰਹਿੰਦੀ ਵੀ ਨਹੀਂ ਸੀ?
ਇੱਥੇ ਨਹੀਂ ਰਹਿੰਦੀ ਸੀ, ਆਪਦੇ ਮਾਪੇ ਰਹਿੰਦੀ ਸੀ ਬਸ।
ਜਿਹੜੇ ਬੱਚੇ ਸੀ ਉਹ ਕੁੜੀ ਦੇ, ਉਹ ਇੱਥੇ ਰਹਿੰਦੇ ਸੀ ਤੇ
ਉਹ ਇੱਥੇ ਰਹਿੰਦੇ, ਪਿੰਡ ਹੀ ਰਹਿੰਦੇ।
ਉਹ ਪਿੰਡ ਰਹਿੰਦੇ ਸੀ?
ਹਾਂਜੀ।
ਉਹ ਪੇਕੇ ਘਰ ਰਹਿੰਦੀ ਸੀ ਇਕੱਲੀ?
ਹਾਂ, ਇੱਕ ਘਰ ਰਹਿੰਦੀ ਸੀ।
ਹੂੰ
ਉਹ ਆਪਦੇ ਮਾਂ ਪਿਓ ਕੋਲੇ ਸੀ।
ਹੂੰ ਜਿਹੜੇ ਜ਼ਹਿਰ ਖਾਨ ਦਾ ਕੋਈ ਕਾਰਨ ਦਾ ਪਤਾ ਲੱਗਿਆ ਵੀ ਜੇ ਘਰ ਦੇ ਵਿੱਚ ਕੋਈ ਲੜਾਈ ਹੋਈ ਹੋਵੇ, ਮੁੰਡਾ ਇਧਰੋਂ ਕਹਿੰਦਾ ਹੋਵੇ ਮੈਂ ਰੱਖਣਾ ਚਾਹੁੰਦਾ, ਪਰਿਵਾਰ ਕਹਿੰਦਾ ਹੋਵੇ ਨਹੀਂ ਰੱਖਣੀ, ਜਾਂ ਉਧਰੋਂ ਕੁੜੀ ਦਾ ਪਰਿਵਾਰ ਕੁਝ ਕਹਿੰਦਾ ਹੋਵੇ, ਕੋਈ ਪਤਾ ਲੱਗਾ ਜ਼ਹਿਰ ਖਾਨ ਦਾ ਕਾਰਨ?
ਤੇ ਇਸ ਇਸ ਗੱਲ ਬਾਰੇ ਨਹੀਂ ਸਾਨੂੰ ਇਹ ਸਮਝ ਲੈ ਵੀ ਇਹਨਾਂ ਦੀ ਆਸ ਵਿੱਚ ਦੋ ਦੀ ਕੋਈ ਗੱਲਬਾਤ।
ਹੂੰ ਹੂੰ
ਜਦੋਂ ਉਹ ਨਹੀਂ ਰੱਖਦੇ ਗੇ,
ਹੂੰ
ਉਹਨਾਂ ਨੇ ਵੀ ਤਾਂ ਹੀ ਉਹ ਦੋ ਸਾਲ ਬਾਹਰ ਰਹੇ।
ਹੂੰ
ਜਦੋਂ ਉਹਨਾਂ ਨੇ ਜਵਾਬ ਦੇਤਾ ਹੁਣ ਫਿਰ ਇਹਦੇ ਆਉਣ ਨੂੰ ਫਿਰ ਗਏ।
ਹੂੰ
ਹੁਣ ਅੱਜ ਕੱਲ੍ਹ ਪੈਸੇ ਦੀ ਦੁਨੀਆ ਲਾਲਚ, ਆਪਾਂ ਨੂੰ ਇਹ ਵੀ ਦੀਂਦਾ ਹੁੰਦਾ ਵੀ ਆਪਾਂ ਪੈਸੇ ਆਪਣੇ ਕਿੱਥੋਂ ਆਉਂਦੇ ਆ, ਇਹ ਵੀ ਦੀਂਦਾ ਨਾ ਆਪਾਂ ਨੂੰ।
ਹੂੰ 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 ਹੂੰ।
ਪੈਸੇ ਤਾਂ ਕਮਾਈ ਤਾਂ ਇਹਨੂੰ ਦਿੰਦਾ ਹੀ ਨਹੀਂ ਸੀ ਉਹ।
ਮੁੰਡਾ ਮੁੰਡਾ ਕੰਮ ਕੀ ਕਰਦਾ ਸੀ?
ਹਾਂ ਹਾਂ ਕੰਮ ਇਹਦਾ ਇੱਥੇ ਲੱਗਿਆ ਸੀ, ਮੈਂ ਇਹਦੇ ਚ ਏਜੰਸੀ 'ਚ ਲੱਗਾ ਸੀ।
ਕਾਹਦੀ ਏਜੰਸੀ ਸੀ, ਮੋਟਰਸਾਈਕਲਾਂ ਦੀ ਜਾਂ ਗੈਸ ਗੈਸ ਏਜੰਸੀ 'ਚ ਲੱਗਿਆ ਸੀ।
ਨਾ, ਗੈਸ ਹਾਂ, ਇਹਨੂੰ ਕੁਛ ਨਹੀਂ ਸੀ ਦਿੰਦਾ।
ਹੂੰ ਹੂੰ
ਇਹਦਾ ਘਰੋਂ ਲੋਫਰ ਸੀ ਸਾਡੇ ਭਾ ਦਾ।
ਹੂੰ ਹੂੰ
ਲੋਫਰ ਹੀ ਹੈ, ਜਦੋਂ ਦੇਣਾ ਕੁਛ ਨਹੀਂ ਮਾਂ ਪਿਓ ਨੂੰ, ਆਪਦੀ ਮਰਜ਼ੀ ਕਰਦੇ।
ਹੂੰ ਹੂੰ
ਅੱਜ ਕੱਲ੍ਹ ਤਾਂ ਦੋ ਮਿੰਟ ਲੱਗਦਾ ਜਨਾਨੀ ਬੰਦੇ ਨੂੰ ਪੱਟ ਲੈਂਦੀ ਹੈ, ਬੰਦਾ ਨਹੀਂ ਪੱਟਿਆ ਜਾਂਦਾ, ਜਨਾਨੀ ਪੱਟ ਲੈਂਦੀ ਬੰਦੇ।
ਹੂੰ ਹੂੰ ਹੂੰ
ਪੈਸਾ ਐਸੀ ਚੀਜ਼ ਹੈ, ਐਦੂ ਗਾਂਹ ਕੁਛ ਨਹੀਂ।
ਹੂੰ। ਇਹ ਜਿਹੜੇ ਘਰੋਂ ਜਿਹੜੇ ਤੁਸੀਂ ਕਹਿੰਦੇ ਵੀ ਤੁਹਾਡੇ ਭਰਾ ਦੀ ਉਹ ਘਰ ਵਾਲੀ ਸੀ, ਉਹ ਭਰਾ ਤੁਹਾਡਾ ਪਰਿਵਾਰ ਤੁਹਾਡੇ ਨਾਲ ਵਰਤਦਾ ਕਰਦਾ ਤੇ ਨਹੀਂ ਵਰਤਦਾ ਹੁਣ?
ਸਾਡੇ ਨਾਲ ਵਰਤਦਾ ਸੀ ਉਹ ਪਹਿਲਾਂ, ਪਰ ਜੋ ਇਹ ਗੱਲਬਾਤ ਬਣ ਗਈ ਇਹਨਾਂ ਦੀ, ਉਹ ਬਸ ਖਹਿੜਾ ਛੱਡ ਗਿਆ।
ਹੂੰ
ਖਹਿੜਾ ਛੱਡਣਾ ਹੀ ਹੁੰਦਾ।
ਜੇ ਗੱਲ ਕਰੀਏ ਤਾਂ ਆਪਾਂ ਦੋ ਘਰ ਪੱਟੇ ਗਏ ਅੱਜ, ਇੱਕ ਉਹਨਾਂ ਦਾ।
ਤਿੰਨ ਪੱਟੇ ਗਏ, ਤਿੰਨ ਪੱਟੇ ਗਏ।
ਹੂੰ ਹੂੰ
ਉਹ ਵੀ ਪੱਟਿਆ ਗਿਆ ਗਾ, ਮਾਂ ਪਿਓ ਵੀ ਪੱਟਿਆ ਗਿਆ ਤੇ ਅਸੀਂ ਵੀ ਪੱਟੇ ਗਏ, ਤਿੰਨ ਪੱਟੇ।
ਇਹ ਕਿੰਨੇ ਭਰਾ ਸੀ ਮੁੰਡੇ ਵਰਗੇ ਜਿਹੜੇ ਜਿਹੜੇ ਮੌਤ ਹੋਈ ਹੈ ਮੁੰਡੇ ਦੀ?
ਤੇ ਦੋ ਭਾਈ ਹੈ, ਦੋ ਭੈਣ।
ਪਰਿਵਾਰ ਵੀ ਬਹੁਤਾ ਜ਼ਿਆਦਾ ਅ, ਤਕੜਾ ਨਹੀਂ, ਗਰੀਬ ਹੀ ਪਰਿਵਾਰ ਹੈ।
ਐਡਾ ਹੈ ਨਹੀਂ ਕਿ ਜੀ, ਸਿਰਫ ਦਿਹਾੜੀ ਵਾਲੇ ਬੰਦੇ ਆ ਸਾਰੇ ਹੀ। ਕੋਈ ਏਡੀ ਨਹੀਂ ਗੱਲ। ਇਹ ਤਾਂ ਕੁਦਰਤੀ ਮਾਲਕ ਨੇ ਕੋਈ ਇਹਨਾਂ ਦਾ।
ਹੁਣ ਪੋਸਟਮਾਰਟਮ ਹੋ ਗਿਆ?
ਹੋ ਗਿਆ ਜੀ, ਹੋ ਪੋਸਟਮਾਰਟਮ ਹੋ ਗਿਆ।
ਉਹ ਨੋਟ ਕੋਈ ਰੱਖ ਕੇ ਗਏ ਆ ਵੀ, ਕੋਈ ਦੱਸ ਕੇ ਗਏ ਆ ਵੀ ਜਿਵੇਂ ਸੁਸਾਈਡ ਨੋਟ ਹੁੰਦਾ, ਉਹ ਲਿਖ ਕੇ ਗਏ ਆ ਉਹ?
ਉਹਦੇ ਅਸੀਂ ਆਪਦੇ ਆਪ ਹੀ ਹੱਤਿਆ ਕਰੀ।
ਜਿਹੜਾ ਸੁਸਾਈਡ ਨੋਟਸ ਮਿਲਿਆ ਜਦੋਂ ਉਹ ਰੱਖ ਕੇ ਗਏ ਲੈ ਕੇ, ਉਸ ਤੋਂ ਪਹਿਲਾਂ ਬੰਦਾ ਕੌਣ ਜਾਂਦਾ? ਪੁਲਿਸ ਜਾਂਦੀ ਹੈ ਜਾਂ ਤੁਹਾਡੇ ਪਿੰਡ ਦਾ ਬੰਦਾ ਜਾਂਦਾ, ਕੌਣ ਜਾਂਦਾ ਜਦੋਂ ਕੋਈ ਦੱਸ ਦਿੰਦਾ ਵੀ ਫਲਾਣੇ ਥਾਂ ਦੋ ਜੋੜਾ ਡਿੱਗਿਆ ਪਿਆ ਜ਼ਹਿਰ ਖਾ ਕੇ, ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਦਾ?
ਇਹ ਪੁਲਿਸ ਹੀ ਆਈ।
ਪੁਲਿਸ ਹੀ ਆਈ ਹੈ।
ਹਾਂ, ਇਹਨੂੰ ਪਤਾ, ਅਸੀਂ ਤਾਂ ਗਏ ਵੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ।
ਬੁੜੇ ਨੇ ਦੱਸਿਆ,
ਹੂੰ
ਬੁੜੇ ਨੇ।
ਘੋਲ ਗਿਆ ਬੁੜਾ ਸੀ, ਉਹਨੇ ਦੱਸਿਆ।
ਹੂੰ
ਉਹਨੇ ਫੋਨ ਕੀਤਾ ਪਹਿਲਾਂ ਥਾਣੇ ਨੂੰ, ਗੱਡੀ ਨੂੰ ਕੀਤਾ। ਇਹ ਮੁੰਡਾ ਉਦੋਂ ਸਹਿਕਦਾ ਸੀਗਾ ਜਿਹਨੂੰ ਲੈ ਗਏ।
ਤੇ ਉਦੋਂ ਬਾਅਦ ਉਹ ਮੇਰੇ ਕੋਲੇ ਆ ਗਿਆ, ਮੈਨੂੰ ਇੱਥੇ ਠਾਇਆ ਉਹਨੇ ਆ ਕੇ। ਫਿਰ ਮੈਂ ਗੱਲ ਮੇਰੇ ਮੈਂ ਉੱਠਿਆ, ਮੈਂ ਤੇਲ ਵੇਖਿਆ, ਮੇਰੇ ਕੋਲ ਤੇਲ ਹੈ ਨਹੀਂ ਸੀ ਮੋਟਰਸਾਈਕਲ, ਮੈਂ ਤੇਲ ਪਾਇਆ ਸੌ ਰੁਪਈਏ ਦਾ। ਮੈਂ ਮੈਨੂੰ ਕੁਛ ਦਿਸਿਆ ਨਹੀਂ ਮੂਹਰੇ ਅੱਗੇ, ਮੈਂ ਇਕੱਲਾ ਹੀ ਭੱਜ ਗਿਆ ਉੱਥੇ। ਮੈਂ ਉੱਥੇ ਜ- ਇੱਥੋਂ ਹਾਂ ਪਿੰਡੋਂ ਇਕੱਲਾ ਹੀ ਸੀ ਮੈਂ।
ਇੱਥੋਂ ਹੂੰ, ਕਿੰਨੀ ਕੁ ਦੂਰ ਸੀਗਾ ਇੱਥੋਂ ਉਹ ਜਿਹੜਾ ਨਹਿਰ?
ਇੱਥੋਂ ਹੈਗਾ ਹੈ ਦਸ ਬਾਰਾਂ ਕਿਲੋਮੀਟਰ ਵਾਟ ਤੇ ਆ ਇੱਥੋਂ ਨਹਿਰ।
ਪੰਦਰਾਂ ਵੀਹ ਮਿੰਟ ਤੁਹਾਨੂੰ ਲੱਗੇ ਹੋਣੇ ਜੀ।
ਹਾਂ ਲਾਗੇ ਨੇ ਤਾਂ। ਤੇ ਜਦੋਂ ਮੈਂ ਉੱਥੇ ਗਿਆ, ਇਕੱਲਾ ਮੋਟਰਸਾਈਕਲ ਸੀ, ਝੋਲਾ ਸੀ ਤੇ ਦਵਾਈ ਲਈ ਸੀਸੀ ਪਈ ਸੀ ਉੱਥੇ।
ਜਿਹੜਾ ਸੁਸਾਈਡ ਨੋਟਸ ਲਿਖਿਆ ਬਾਪੂ, ਉਹਦੇ ਵਿੱਚ ਕੀ ਲਿਖਿਆ, ਕੁਝ ਕੀ ਲਿਖ ਕੇ ਗਏ ਆ? ਪੜਿਆ ਪੜਾਇਆ ਪੁਲਿਸ ਨੇ ਤੁਹਾਨੂੰ ਵੀ ਇਹ- ਇਹਦੇ ਵਿੱਚ ਆ ਕੁਝ ਲਿਖ
ਨਹੀਂ, ਕੁਛ ਨਹੀਂ
ਇਹ ਤਾਂ ਅਨਪੜ੍ਹ ਬੰਦੇ ਆ ਜੀ, ਨਹੀਂ ਪੜਾਇਆ ਨੀਗਾ, ਉਹ ਵਿਖਾਇਆ ਨਹੀਂ ਕਿਸੇ ਨੇ ਵੀ, ਕਿਸੇ ਨੇ ਵੀ ਨੀਗਾ ਉਹ ਅਸੀਂ ਪਰ ਕੋਈ
ਨਹੀਂ? ਕਈ ਵਾਰ ਪੁਲਿਸ ਨੇ ਪੜ੍ਹਾਈ। ਇੱਥੇ ਇੱਥੇ ਆ ਜਾਓ ਮਿੰਟ, ਇੱਧਰ ਆ ਜਾਓ ਇੱਕ ਮਿੰਟ, ਇੱਥੇ ਆ ਜਾਓ ਮਾੜਾ, ਇੱਥੇ ਆ ਜਾਓ, ਇੱਧਰ ਬਾਈ ਨੂੰ ਔਖਾ ਥੋੜ੍ਹਾ।
ਦੇਖਿਆ ਉਹ ਕਿਸੇ ਨੇ ਵੀ ਨੀਗਾ, ਅਸੀਂ ਸਾਰੇ ਹੀ ਸੀਗੇ ਉੱਥੇ ਮੌਕੇ ਤੇ।
ਹੂੰ
ਊਂ ਜਾਣੀ ਵੀ ਸੀਗਾ ਕੱਪੜਾ ਤਕਰੀਬਨ ਐਡਾ ਸਾਰਾ ਉਹ ਜਿਹਦੇ ਤੇ ਲਿਖਿਆ ਸੀਗਾ, ਕੱਪੜਾ ਸੀ ਮਲਮਲ ਦਾ, ਚਿੱਟਾ ਜਿਹਾ ਕੱਪੜਾ ਹੁੰਦਾ ਆਪਣਾ, ਉਹਦੇ ਤੇ ਲਿਖਿਆ ਸੀ ਕਰੜੇ ਜਿਹੇ ਕੱਪੜੇ ਤੇ।
ਹੂੰ ਕੱਪੜੇ ਤੇ ਲਿਖਿਆ ਸੀ? ਹੂੰ ਹੂੰ ਹੂੰ
ਉਹ ਮੁੜ ਕੇ ਪੁਲਿਸ ਨੇ ਵੈਰੀਫਾਈ ਕਰਕੇ ਉਹਨੂੰ ਪਾੜ ਕੇ ਉੱਥੇ ਹੀ ਸੁੱਟਤਾ।
ਹੂੰ
ਬਸ ਉਹ ਜਦੋਂ ਦੋਵਾਂ ਤਰ੍ਹਾਂ ਦੀ ਸਹਿਮਤੀ ਹੋ ਗਈ, ਉਹਨਾਂ ਨੇ ਪਾੜ ਕੇ ਉੱਥੇ ਹੀ ਡਸਟਬਿਨ 'ਚ ਹੀ ਸੁੱਟਤਾ ਉਹ।
ਹੂੰ
ਉਹ ਇਹ ਤੋਂ ਵੱਧ ਕੁਛ ਨਹੀਂ।
ਕਾਗਜ਼ ਤੇ ਨਹੀਂ ਲਿਖਿਆ ਸੀ, ਕੱਪੜੇ ਤੇ?
ਨਹੀਂ, ਕਾਗਜ਼ ਨਹੀਂ, ਕੱਪੜਾ ਸੀਗਾ, ਜਿਵੇਂ ਆਪਣਾ ਮਲਮਲ ਦਾ ਕ- ਕਰੜਾ ਜਿਹਾ ਕੱਪੜਾ ਹੁੰਦਾ, ਜਿਵੇਂ ਕੋਈ
ਕੱਪੜੇ ਤੇ ਲਿਖ
ਮੌਕਾ ਸੀਗੀ
ਮਾਵਾ ਜਿਹਾ ਜਿਵੇਂ ਦਿੱਤਾ ਹੁੰਦਾ ਕੱਪੜੇ, ਹਾਂ ਉਹ ਉਹ ਚੀਜ਼ ਤੇ ਸੀਗਾ ਇਹ।
ਮਗਰ ਮੰਜੀ ਲਿਖ ਕੇ ਗਏ।
ਹਾਂਜੀ, ਨਹੀਂ ਨਾ ਹੀ ਪੜਾਇਆ।
ਤੁਹਾਨੂੰ ਪੜਾਇਆ ਨਹੀਂ ਪੁਲਿਸ ਨੇ? ਤੁਸੀਂ ਪੜਿਆ ਤੇ ਨਹੀਂ ਪੜਾਇਆ ਗਿਆ?
ਉਹ ਅੰਦਰ ਸੀਗੇ ਬੰਦੇ, ਅ, ਕਮਰਾ ਛੋਟਾ ਸੀਗਾ ਜਿੱਥੇ ਹੋਈ ਜਾਂਦੇ ਸੀਗੇ ਸਮਝੌਤਾ, ਤੇ ਅਸੀਂ ਬਾਹਰ ਸੀਗੇ ਸਾਰੇ ਜਣੇ।
ਤੁਹਾਡਾ ਕੀ ਲੱਗਦਾ ਸੀ ਇਹ ਮੁੰਡਾ ਮਰਨ ਵਾਲਾ?
ਅ, ਇਹ ਸਾਡਾ ਜੀ ਭਤੀਜਿਆਂ ਦੇ ਥਾਂ ਹੀ ਲੱਗਦਾ ਵੈਸੇ ਤਾਂ, ਵੀ ਇਹ ਜਿਹੜਾ ਭਾਈ ਆ ਇਹ ਸਾਡੀ ਭੂਆ ਦਾ ਮੁੰਡਾ ਹੈ ਤੇ ਉਹ ਸਾਡਾ ਭਤੀਜਾ ਲੱਗਦਾ ਸੀਗਾ ਜਿਹਦੀ ਡੈਥ ਹੋਈ ਹੈ। ਹਾਂਜੀ।
ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਸੀ ਜਿਵੇਂ ਅੱਜ ਕੱਲ ਦੇ ਮੁੰਡੇ ਕਰ ਲੈਂਦੇ, ਚਾਚੇ ਨਾਲ ਵੀ ਗੱਲ ਕਰ ਲੈਂਦੇ ਆ?
ਨਹੀਂ ਜੀ, ਨਹੀਂ ਨਹੀਂ ਜੀ, ਨਹੀਂ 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 ਜੀ, ਗੱਲਬਾਤ ਇਹਨਾਂ ਆਪ ਦੇ ਕਬੀਲਦਾਰੀਆਂ ਦੇ ਵਿੱਚ ਸਾਰੇ ਬਿਜੀ ਰਹਿੰਦੇ ਆ, ਵੀ ਆਪਾਂ ਤਾਂ ਐਵੇਂ ਕਹਿ ਦਈਏ ਵੀ ਹਜੇ ਤੱਕ ਮੈਂ ਤਾਂ ਪੂਰੀ ਸ਼ਕਲ ਦਾ ਵੀ ਨਹੀਂ ਰੂਹ ਵਾਕਫ ਵੀ, ਇਹ ਗੱਲ ਹੈ।
ਕੀ ਕੀ ਲੱਗਦਾ ਤੁਹਾਨੂੰ ਮੌਤ ਦਾ ਕਾਰਨ ਕੀ ਹੋ ਸਕਦਾ? ਤੁਸੀਂ ਬਾਹਰ ਅੰਦਰ ਤੁਰੇ ਫਿਰਦੇ ਹੋ।
ਕਾਰਨ ਤਾਂ ਹੁਣ ਵੇਖੋ ਜੀ ਸਾਰੇ ਇਹਦੇ 'ਚ ਕੁਛ ਨਹੀਂ ਕਹਿ ਸਕਦੇ ਆਪਾਂ ਵੀ, ਨਾ ਤਾਂ ਆਪਾਂ ਇਹ ਕਹਿ ਸਕਦੇ ਵੀ ਇਹਨਾਂ ਨੇ ਜ਼ਬਰਦਸਤੀ ਹੋਈ ਹੈ, ਇਹ ਵੀ ਨਹੀਂ ਆਪਾਂ ਤਾਂ ਕਹਿ ਸਕਦੇ। ਇਹ ਤਾਂ ਹੁਣ ਉਹਨਾਂ ਦੋਵਾਂ ਜਣਿਆਂ ਨੂੰ ਪਤਾ ਹੈ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ। ਜਦੋਂ ਤੀਜਾ ਬੰਦਾ ਹੀ ਹੈ ਨੀਗਾ, ਨਾ ਮਾਂ ਪਿਓ ਨੂੰ ਪਤਾ, ਨਾ ਉਹਨਾਂ ਦਿਆਂ ਨੂੰ ਪਤਾ, ਜਦੋਂ ਘਰੋਂ ਗਏ ਆ ਨਾ ਘਰੇ ਆਇਆਂ ਦਾ ਪਤਾ। ਇਹ ਤਾਂ ਅਗਲੇ ਕਹਿੰਦੇ ਵੀ ਕੰਮ ਤੇ ਆ, ਕੰਮ ਤੋਂ ਆਉਂਦਾ ਜਾਂਦਾ ਜਾਂ ਕਿਵੇਂ ਵੀ ਆਉਂਦਾ ਨਹੀਂ ਆਉਂਦਾ। ਇਹ ਤਾਂ ਕੰਮ ਤੋਂ ਨਹੀਂ ਤਿੰਨ ਤਿੰਨ ਚਾਰ ਚਾਰ ਦਿਨ ਘਰੇ ਵੀ ਨਹੀਂ ਆਉਂਦਾ ਕਹਿੰਦੇ, ਦੱਸਦੇ ਇਹਨਾਂ ਦੇ ਦੱਸਣ ਦੀ ਗੱਲ ਹੈ। ਹਾਂ, ਤੇ
ਕਦੇ ਉਹਨੇ ਕਦੇ ਉਹਨੇ ਇਸ ਮਾਮਲੇ 'ਚ ਘਰੇ ਗੱਲ ਕੀਤੀ ਵੀ ਬਈ ਮੈਂ ਵੀ ਇਸ ਤਰੀਕੇ ਨਾਲ ਇਸ ਰਿਸ਼ਤੇ 'ਚ ਐ, ਮੈਂ ਚ- ਚਾਹੁੰਦਾ ਵੀ ਵਿਆਹ ਹੋ ਜੇ ਮੇਰਾ?
ਇਹ ਕਿੰਨੇ
ਨਹੀਂ ਜੀ, ਇਸ ਚੀਜ਼ ਬਾਰੇ ਨਹੀਂ ਪਤਾ ਹੈਗਾ, ਕਿਉਂ ਅਸੀਂ
ਇਹ ਬਾਰੇ ਕੋਈ ਪਤਾ ਨਹੀਂ।
ਵੀ ਹਾਂ
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਤੁਹਾਨੂੰ ਸੁਨੇਹਾ ਮਿਲਦਾ ਆ ਕੇ ਵੀ ਉੱਥੇ ਦੋ ਡੈੱਡ ਬੋਡੀਆਂ ਪਈਆਂ ਜਿਨ੍ਹਾਂ ਨੇ ਜ਼ਹਿਰ ਖਾ ਲਿਆ?
ਇਹਨਾਂ ਨੂੰ ਪਤਾ ਹੀ ਟਾਈਮ ਕਿੰਨਾ ਕੁ ਹੋਊਗਾ, ਕਿਉਂ ਅਸੀਂ ਤਾਂ।
ਇਹ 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 ਇੱਕ ਵਜੇ ਦਾ ਟਾਈਮ ਸੀ, ਇਹ ਇੱਕ ਵਜੇ ਦਾ ਟਾਈਮ।
ਇੱਕ ਵਜੇ ਦਾ ਟਾਈਮ।
ਇੱਕ ਵਜੇ ਦਾ।
ਹਾਂ, ਇੱਕ ਵਜੇ ਦਾ ਟਾਈਮ।
ਤੁਸੀਂ ਵੀ ਗਏ ਸੀ ਬਾਪੂ ਉੱਥੇ?
ਨਹੀਂ, ਮੈਂ ਨਹੀਂ ਗਿਆ। ਇਹਨੂੰ ਮੁੰਡਾ ਲਿਆ ਸੀ ਸੱਦ ਕੇ ਬੁੜਾ, ਇਹਨੂੰ ਸੱਦ ਕੇ ਲਿਆ ਸੀ ਕੋਠੇ ਵਾਲਾ ਥਾਣੇ ਕੇ,
ਅੱਛਾ
ਇਹਨੂੰ ਪਤਾ ਸੀ ਸਾਰੀ ਗੱਲ।
ਜੀ ਜੀ। ਇੱਧਰ ਫਾਦਰ ਸਾਹਿਬ ਆਏ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਨੀੜੇ ਪਹਿਲੇ ਬੱਚਾ ਉਧਰ ਹੋ ਜਾ ਪਹਿਲੇ ਪਾਸੇ।
ਹੌਸਲਾ ਰੱਖਿਓ ਜੀ ਥੋੜਾ।
ਬਾਪੂ, ਕੋਈ ਘਰੇ ਗੱਲਬਾਤ ਹੁੰਦੀ ਸੀ? ਕੋਈ ਮੁੰਡਾ ਕਰਦਾ ਸੀ, ਜਿਵੇਂ ਉਹ ਦੂਸਰੀ ਔਰਤ ਦੇ ਨਾਲ ਉਹਦੇ ਸੰਬੰਧ ਸੀ, ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਨਾ ਜੀ ਨਾ, ਨਹੀਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੁੰਦੀ ਸੀ?
ਜਦੋਂ ਇੱਥੋਂ ਘਰੋਂ ਗਏ ਤਾਂ ਕੁਝ ਕਹਿ ਕੇ ਗਿਆ ਵੀ ਕੋਈ ਆਖਰੀ ਗੱਲ ਜਾਂ ਕੁਝ ਹੋਵੇ?
ਨਹੀਂ ਜੀ, ਉਹ ਘਰੇ ਨਹੀਂ ਰਹਿੰਦਾ ਸੀਗਾ, ਉਹ ਤਾਂ ਉੱਥੇ ਪੱਕੀ ਡਿਊਟੀ ਤੇ ਹੀ ਸੀਗਾ।
ਹੈ ਰਹਿੰਦਾ ਹੀ ਨਹੀਂ।
ਸਾਨੂੰ ਨਹੀਂ ਪਤਾ ਉਹ ਕਦੋਂ ਕੁੜੀ ਨੂੰ ਲੱਗਿਆ, ਕਦੋਂ ਨਹੀਂ ਲੱਗਿਆ, ਸਾਨੂੰ ਨਹੀਂ ਪਤਾ।
ਤੁਹਾਨੂੰ
ਕਿੰਨੇ ਕਿੰਨੇ ਦਿਨ ਹੋ ਗਏ ਸੀ ਘਰੇ ਆਏ ਨੂੰ ਉਹਨੂੰ ਪਹਿਲਾਂ?
ਉਹ ਜੀ ਅਮ, ਵੈਸੇ ਮਹੀਨਾ ਹੀ ਹੋ ਗਿਆ ਸੀ ਉਹਨੂੰ ਆਏ ਨੂੰ ਘਰੇ। ਹਾਂ,
ਕੋਈ ਖਰਚਾ ਪਾਣੀ ਵੀ ਨਹੀਂ ਦਿੰਦਾ ਸੀ ਘਰੇ? ਕਹਿੰਦੇ ਵੀ ਜਿਵੇਂ ਉਹ
ਨਹੀਂ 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 ਨਹੀਂ, ਖਰਚਾ ਪਾਣੀ ਕਾਹਦਾ ਉਹਨੇ ਦੇਣਾ, ਬਸ ਕੀ ਕਹਿਣਾ ਜੇ ਪੰਜ ਚਾਰ ਸੌ ਛੋਟੇ ਮੁੰਡੇ ਨੂੰ ਦੇ ਗਿਆ ਹੋਵੇ, ਨਹੀਂ ਤਾਂ ਖਤਮ ਸੀ। ਹਾਂ,
ਬੇਦਖਲ ਤਾਂ ਨਹੀਂ ਕੀਤਾ ਸੀ ਤੁਹਾਡਾ? ਜਿਵੇਂ ਆਮ ਤੌਰ ਤੇ ਆਪਾਂ ਬੱਚਾ ਖਰਾਬ ਕਰਦਾ ਘਰ ਦਾ ਬੇਦਖਲ ਵੀ ਕਰਦੇ ਨੇ, ਉਹ ਤਾਂ ਨਹੀਂ ਕੀਤਾ ਸੀ?
ਉਹ ਜੀ ਕੀਤਾ ਸੀਗਾ।
ਕੀਤਾ ਸੀ ਬੇਦਖਲ?
ਹਾਂ ਜੀ, ਐਵੇਂ ਆਪਾਂ ਉਹ ਜੀ ਸਾਲ ਸਾਰਾ ਹੋ ਗਿਆ।
ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਬੇਦਖਲ ਕਰੇ ਨੂੰ ਤੁਹਾਨੂੰ? ਸਾਲ ਸਾਰਾ ਹੋ ਗਿਆ।
ਹਾਂ,
ਬੇਦਖਲ ਕਰਨ ਦਾ ਕਾਰਨ ਕੀ ਸੀ? ਖਰਾਬ ਕਰਦਾ ਸੀ?
ਕਾਰਨ ਦਾ ਇਹ ਸੀਗਾ ਵੀ ਮੈਨੂੰ ਤੰਗ ਨਾ ਕਰੇ, ਕਿਸੇ ਨਾਲ ਲੜੇ ਬੋਲੇ ਨਾ। ਜਿਵੇਂ ਹੁਣ ਮਤਲਬ ਕਿ ਉਹਦਾ ਉੱਧਰ ਰਿਲੇਸ਼ਨ ਚੱਲ ਰਹੀ ਸੀਗੀ, ਠੀਕ ਹੈ ਨਾ, ਉਹ ਮੈਨੂੰ ਕੁੱਟਦੇ ਸੀਗੇ, ਠੀਕ ਹੈ ਨਾ, ਤੇ ਫਿਰ ਮੈਨੂੰ ਇਹ ਕੰਮ ਕਰਨਾ ਪਿਆ।
ਆਹੋ, ਘਰਾਂ ਦੇ ਘਰ ਹੀ ਸੀ ਤੁਹਾਡੇ, ਦੋਨੇ ਪਾਸੇ ਘਰ ਸੀ, ਰਿਸ਼ਤੇਦਾਰੀ ਸੀ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਉਹ ਤੁਹਾਡਾ ਰਿਸ਼ਤੇ 'ਚ ਕੀ ਲੱਗਦਾ ਸੀ ਜਿਹਦੇ ਘਰ ਵਾਲੀ ਸੀ ਉਹ ਕੁੜੀ?
ਉਹ ਬ- ਬ- ਭਤੀਜਿਆਂ ਦੇ ਥਾਂ ਹੀ ਲੱਗਦਾ ਸੀ ਸਾਡੇ।
ਤੁਹਾਡੀ ਭਤੀਜ ਨੂੰ ਹੀ ਸੀ ਇੱਕ ਤਰ੍ਹਾਂ ਦੀ ਗੱਲ ਕਰੀਏ, ਭਤੀਜੇ ਦੇ ਘਰ ਵਾਲੀ ਸੀ ਜਿਹਦੇ ਨਾਲ ਤੁਹਾਡਾ ਮੁੰਡਾ ਜਾਂਦਾ ਸੀ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ।
ਹੁਣ ਕੀ ਮੰਗ ਕਰਦੇ ਹੋ ਇਨਸਾਫ ਦੀ ਤੁਸੀਂ ਬਾਪੂ?
ਕੀ ਮੰਗ ਕਰੀਏ, ਕੁਛ ਜੇ ਤਾਂ ਕਿਤੇ ਉਹ ਮਤਲਬ ਕਿ ਵੀ ਕਿਤੇ ਚੰਗੇ ਹੁੰਦੇ, ਕਿਤੇ ਵੱਡੇ ਹੁੰਦੇ, ਤਾਂ ਫੇਰ ਤਾਂ ਉਹਦੀ ਕੋਈ ਕਾਰਵਾਈ ਬਣ ਜਾਣੀ ਸੀ। ਹੁਣ ਮੈਂ ਕੁਛ ਕਹਿ ਨਹੀਂ ਸਕਦਾ। ਬਾਕੀ ਮੈਨੂੰ ਤਾਂ ਦੋ ਵਜੇ ਪਤਾ ਲੱਗਦਾ, ਬਾਹਰ ਸੀ ਅਸੀਂ ਤਾਂ ਕੰਮ ਤੇ, ਲਾਹ ਕੰਮ ਕਰਦੇ ਹਾਂ, ਮਿਸਤਰੀ ਦੇ ਨਾਲ ਦਿਹਾੜੀ ਕਰਦੇ ਹੁੰਦੇ ਹਾਂ। ਤੇ ਉੱਥੋਂ ਪਿੰਡ ਵਾਲਿਆਂ ਨੇ ਫੋਨ ਕੀਤਾ ਤੇ ਮਤਲਬ ਕਿ ਵੀ ਦੱਸਿਆ ਵੀ ਜ਼ਹਿਰ ਖਾਧੀ ਗਈ ਹੈ, ਦਾਰੂ ਪੀਤੀ ਗਈ ਹੈ, ਇਹੀ ਮੁਲਾਜ਼ਮਾਂ ਨੇ ਦੱਸਿਆ, ਬਸ ਹੋਰ ਨਹੀਂ।
ਮੁੰਡੇ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ? ਕਈ ਵਾਰ ਆਪਾਂ ਬੱਚੇ ਨੂੰ ਸਮਝਾਉਣ ਕਹਿ ਦਿੰਦੇ ਵੀ ਤੂੰ ਭਾਈ ਅਹ ਪੁੱਠੇ ਰਾਹ ਪੈ ਗਿਆ ਪੁੱਤ, ਸਮਝ ਤੂੰ ਐ ਨਾ ਕਰ, ਘਰਾਂ ਦੇ ਘਰ ਆਪਣਾ ਘਰ ਖਰਾਬ ਹੋਊਗਾ, ਨਾਲੇ ਉਹਨਾਂ ਦਾ ਹੋਊਗਾ। ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਕਈ ਵਾਰ ਤੁਸੀਂ?
ਕੋਸ਼ਿਸ਼ ਕੀਤੀ ਸੀਗੀ, ਜਦੋਂ ਨਾ ਸਮਝੇ ਬੰਦਾ।
ਕੋਈ ਇਸ ਮਸਲੇ ਨੂੰ ਲੈ ਕੇ ਪੰਚਾਇਤਾਂ ਵੀ ਇਕੱਠੀਆਂ ਹੋਈਆਂ ਸੀ ਤੁਹਾਡੀਆਂ ਪਹਿਲਾਂ?
ਠੀਕ ਹੈ। ਹਾਂ ਜੀ, ਹੋਈਆਂ ਸੀ।
ਉਦੋਂ ਕੀ ਫੈਸਲੇ ਹੋਏ ਤੁਹਾਡੇ?
ਉਦੋਂ ਫੈਸਲਾ ਤਾਂ ਇਹੀ ਹੋਇਆ ਸੀਗਾ, ਇਹ ਚੌਂਕੀ ਵਾਲਿਆਂ ਨੇ ਕਹਿਤਾ ਸੀਗਾ ਵੀ ਭਾਈ ਕੁੜੀ ਦੀ ਮਰਜ਼ੀ ਹੋਊ,
ਹੂੰ।
ਤੁਹਾਡਾ ਵਿੱਚ ਕੋਈ ਡਿੱਕਾ ਨਹੀਂ, ਨਾ ਤਾਂ ਮੇਰਾ ਰੋਲ ਆ ਨਾ ਕੁੜੀ ਦੇ ਘਰ ਵਾਲੇ ਦਾ। ਜਿੱਧਰ ਕੁੜੀ ਜਾਊਗੀ, ਜਿਹਦੇ ਲਈ ਹਾਂ ਕਰ ਦੂ ਕੁੜੀ ਉੱਥੇ ਜਾਊ। ਹਾਂ।
ਕੱਟਤਾ ਹੁਣ।
ਪਿੰਡ ਚੜਿੱਕ ਦੇ ਜਿਹੜੇ ਪ੍ਰੇਮੀ ਜੋੜੇ ਨੇ ਜ਼ਹਿਰ ਖਾਧਾ, ਉਸ ਦੇ ਜਿਹੜੀ ਔਰਤ ਸੀਗੀ, ਜਿਸ ਘਰ ਦੀ ਉਹ ਨੂੰਹ ਸੀ, ਉਸ ਪਰਿਵਾਰ ਦੇ ਕੋਲੇ ਆਏ ਆ। ਆਪਾਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਦੇ ਆ। ਉਸ ਕ- ਲੜਕੀ ਦਾ ਹਸਬੈਂਡ ਵੀ ਮੌਜੂਦ ਹੈ। ਕਿਵੇਂ ਦੇ ਉਹਦੇ ਇਸ ਪਰਿਵਾਰ ਦੇ ਨਾਲ ਰਿਸ਼ਤੇ ਰਹੇ, ਸਾਰਾ ਕੁਝ ਆਪਾਂ ਜਾਣਦੇ ਆ।
ਇਹ ਹੁਣ ਦੂਜਾ ਪੱਖ ਲੈ ਕੇ ਆਏ ਆ।
ਬਈ ਕਿਵੇਂ ਦੇ ਸੀਗੇ ਰਿਸ਼ਤੇ ਤੁਹਾਡੇ ਨਾਲ ਉਹਦੇ?
ਰਿਸ਼ਤੇ ਦਾ ਵੀਰੇ ਮੁੱਢ ਤੋਂ ਹੀ ਖਰਾਬ ਹੀ ਸੀਗੇ, ਸਟਾਰਟਿੰਗ ਲੈਵਲ ਤੋਂ ਹੀ ਖਰਾਬ ਸੀਗੇ।
ਹੂੰ।
ਉਹ ਮੁੰਡੇ ਨਾਲ ਉਹਦੇ ਪਹਿਲਾਂ ਤੋਂ, ਵਿਆਹ ਤੋਂ ਮੇਰੇ ਤੋਂ ਪਹਿਲਾਂ ਹੀ ਉਹਦੇ ਰਿਲੇਸ਼ਨ ਮੁੱਢ ਤੋਂ ਹੀ ਸੀਗੇ।
ਅੱਛਾ, ਵਿਆਹ ਤੋਂ ਪਹਿਲਾਂ ਉਸੇ ਨਾਲ ਹੀ ਰਿ- ਰਿਸ਼ਤਾ ਸੀ?
ਹਾਂਜੀ ਹਾਂਜੀ, ਸਭ ਕੁਝ ਸੀਗਾ ਜੀ।
ਹੂੰ।
ਤੇ ਮੇਰਾ ਤੇ ਇਦੋਂ ਬਾਅਦ ਚ ਵਿਆਹ ਹੋਇਆ ਵਾ। ਮੈਨੂੰ ਵਿਆਹ ਤੋਂ ਬਾਅਦ ਵੀ ਥੋੜੇ ਟਾਈਮ ਬਾਅਦ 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 ਪਤਾ ਲੱਗਿਆ ਜੀ।
ਹੂੰ।
ਜਦੋਂ ਵੀ ਮੈਨੂੰ ਪਤਾ ਲੱਗਿਆ, ਮੈਂ ਉਹਨਾਂ ਮੂਹਰੇ ਹੱਥ ਜੋੜੇ ਵੀ ਇਹ ਚੀਜ਼ ਨੂੰ, ਰਿਸ਼ਤੇ ਨੂੰ ਆਪਦੇ ਨੂੰ ਖਤਮ ਕਰ ਦਿਓ।
ਹੂੰ। ਉਹ ਮੁੰਡੇ ਨੇ ਫਿਰ ਵੀ ਕਹਿੰਦੇ ਖਹਿੜਾ ਨਹੀਂ ਛੱਡਿਆ ਹਨਾ?
ਮੁੰਡੇ ਨੇ ਵੀ ਨਹੀਂ ਛੱਡਿਆ। ਜੋ ਮੇਰੇ ਘਰਾਂ ਵਾਲੀ ਪਹਿਲਾਂ ਸੀਗੀ, ਇਸ ਟਾਈਮ ਨਹੀਂ ਗੀ।
ਹੂੰ। ਹੂੰ।
ਨਾ ਉਹਨੇ ਛੱਡਿਆ ਤੇ ਨਾ ਉਸ ਮੁੰਡੇ ਨੇ ਛੱਡਿਆ।
ਹੂੰ। ਇਸ ਇਸ ਮਸਲੇ ਨੂੰ ਲੈ ਕੇ ਮੈਂ ਇਹ ਗੱਲ ਸੁਣ ਰਿਹਾ ਸੀ ਤੇ ਸਾਡੇ ਬਾਈ ਪੰਚਾਇਤ ਮੈਂਬਰ ਆ, ਉਹ ਵੀ ਦੱਸ ਰਹੇ ਸੀ ਵੀ ਕਹਿੰਦੇ ਅ, ਪਹਿਲਾਂ ਪੰਚਾਇਤ ਇਕੱਠੀ ਹੋਈ ਸੀ ਗੁਰੂ ਘਰ ਦੇ ਵਿੱਚ, ਉੱਥੇ ਵੀ ਗੱਲ ਹੋਈ ਸੀ।
ਹਾਂਜੀ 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 ਹਾਂਜੀ। ਆਪਾਂ ਉਦਣ ਕਿੱਥੇ ਹੋਈ ਸੀ?
ਉੱਥੇ ਆਪਣੇ ਥਾਣੇ 'ਚ ਹੋਈ।
ਥਾਣੇ 'ਚ ਹੋਈ ਸੀਗੀ।
ਥਾਣੇ ਚ ਹੋਈ ਸੀ।
ਹਾਂਜੀ।
ਉੱਥੇ ਕੀ ਫਿਰ ਗੱਲਬਾਤ ਹੋਈ ਸਾਰੀ?
ਗੱਲਬਾਤ ਅੰਕਲ ਉੱਥੇ ਕੋਈ ਨਹੀਂ ਹੋਈ ਸੀਗੀ, ਨਾ ਤਾਂ ਨਾ ਤਾਂ ਉੱਥੇ ਕੁ- ਜਿਹੜੀ ਕੁੜੀ ਦਾ ਰੌਲਾ ਸੀਗਾ, ਨਾ ਤਾਂ ਉਹ ਉੱਥੇ ਪਹੁੰਚ ਸਕੀ।
ਵਿਚੋਲੇ ਨੇ ਕੁੜੀ ਨਹੀਂ ਆਉਣ ਦਿੱਤੀ ਥਾਣੇ।
ਉਹਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ। ਉਸ ਰ- ਮਸਲੇ ਤੋਂ ਬਾਅਦ ਅੱਜ ਮਸਲਾ ਕੱਲ੍ਹ ਪਤਾ ਲੱਗਿਆ ਵੀ ਉਹ ਉਹਨਾਂ ਨੇ ਆਪਦੀ ਜ਼ਹਿਰ ਖਾ ਕੇ ਖਤਮ ਹੋ ਗਈ।
ਜੀ।
ਇੱਥੋਂ ਤੁਹਾਡੇ ਕੋਲੋਂ ਗਈ ਨੂੰ ਕਿੰਨਾ ਚਿਰ ਹੋ ਗਿਆ?
ਸਾਡੇ ਕੋਲ ਡੇਢ ਸਾਲ
ਸਾਡੇ ਕੋਲ ਹੋਏ ਨੂੰ ਡੇਢ ਸਾਲ ਦੇ ਕਰੀਬ ਹੋ ਗਏ।
ਹੂੰ।
ਛੇ ਮਹੀਨੇ ਆ ਮੁੰਡੇ ਨੂੰ ਹੋ ਗਏ ਆਏ ਨੂੰ ਛੋਟੇ ਨੂੰ।
ਡੇਢ ਸਾਲ ਦਾ ਤੁਹਾਡਾ ਕੋਈ ਪੰਚਾਇਤੀ ਰਾਜੀਨਾਮਾ ਹੋ ਗਿਆ ਸੀ? ਤਲਾਕ ਕਹਿੰਦੇ ਨੇ ਪੰਚਾਇਤੀ।
ਕੋਈ ਨਹੀਂ ਹੋਇਆ ਜੀ, ਕੋਈ ਪੰਚਾਇਤੀ ਰਾਜੀਨਾਮਾ ਨਹੀਂ ਹੋਇਆ ਸੀਗਾ ਜੀ ਕੁੜੀ ਨਾਲ।
ਕੋਈ ਗੱਲ ਹੀ ਨਹੀਂ ਸੁਣਦਾ ਸੀ।
ਸਾਈਡ ਤੇ ਹੋ।
ਕੁੜੀ ਦੇ ਨਾਲ ਕੋਈ ਰਾ- ਪੰਚਾਇਤੀ ਰਾਜੀਨਾਮਾ ਨਹੀਂ ਹੋਇਆ ਸੀਗਾ, ਨਾ ਕੋਈ ਉਹਨਾਂ ਦੇ ਪਿੰਡ ਪੱਖ ਤੋਂ ਉਹਦਾ ਕੋਈ, ਨਾ ਕੋਈ ਉਹਦਾ ਪਿਓ, ਨਾ ਕੋਈ ਮਾਂ, ਕੋਈ ਇਸ ਚੀਜ਼ ਦੇ ਲਾਇਕ ਨਹੀਂ ਸੀਗੇ।
ਹੂੰ।
ਹਾਲਾਂਕਿ ਉਹ ਮੈਨੂੰ ਇਹ ਚੀਜ਼ ਤੇ ਜੇ ਮੈਂ ਉੱਥੇ ਜਾਂਦਾ ਸੀਗਾ, ਇਹ ਚੀਜ਼ ਕਹਿੰਦੇ ਸੀ ਵੀ ਜੇ ਤੂੰ ਕੱਲ੍ਹ ਨੂੰ ਮਰਦਾ ਭਾਵੇਂ ਅੱਜ ਮਰ ਜਾ, ਵੀ ਸਾਡੀ ਤਾਂ ਮਰੀ ਮਰੀ ਆ, ਵੀ ਤੂੰ ਭਾਵੇਂ ਕੱਲ੍ਹ ਨੂੰ ਮਰਦਾ ਅੱਜ ਮਰ।
ਹੂੰ। ਹੂੰ।
ਇਹ ਚੀਜ਼ ਮੈਨੂੰ ਕਹਿ ਕੇ ਮੋੜ ਦਿੰਦੇ।
ਹੁਣ ਘਰੋਂ ਗਈ ਨੂੰ ਉਹਨੂੰ ਉਹਨੂੰ ਕਿੰਨਾ ਟਾਈਮ ਹੋ ਗਿਆ?
ਡੇਢ ਸਾਲ ਦੇ ਕਰੀਬ ਹੀ ਦੱਸੀ ਨਹੀਂ, ਉਹੀ ਹੋ ਗਈ ਡੇਢ ਸਾਲ ਦੇ।
ਡੇ- ਡੇਢ ਸਾਲ ਹੋ ਗਿਆ। ਤੁਹਾਡੇ ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਆ ਦੋ ਬੱਚੇ ਆ, ਇੱਕ ਇਹ ਵੱਡਾ ਲੜਕਾ ਤੇ ਇਹ ਬਾਈ ਦੇ ਗੋਦੀ ਚੱਕਾ ਇਹ ਛੋਟਾ ਲੜਕਾ। ਇਹ ਕਿੰਨੀ ਉਮਰ ਦੇ ਬੱਚੇ ਦੋਨੇ?
ਆਹ ਚੌ ਚੌਥਾ ਸਾਲ ਲੱਗਿਆ ਇਹਨੂੰ ਸਿਆ
ਛੇ ਸਾਲ ਆ ਇਹਨੂੰ, ਛੋ- ਵੱਡੇ ਨੂੰ ਜੀ। ਇਹਨੂੰ ਚੌਥਾ ਇਹਨੂੰ ਚੌਥਾ ਲੱਗਿਆ ਜੀ।
ਛੇ ਸਾਲ ਦਾ। ਬੱਚਿਆਂ ਦਾ ਪਿਆਰ ਕਿੰਨਾ ਕਰਦੀ ਸੀ, ਮੋਹ ਕਰਦੀ ਸੀ ਬੱਚਿਆਂ ਦਾ?
ਬੱਚੇ ਦਾ ਜੀ ਫੋਨ ਨਹੀਂ ਲਾ ਕੇ ਪੁੱਛਿਆ।
ਬੱਚਿਆਂ ਦਾ ਮੋਹ ਕਰਦੀ ਹੁੰਦੀ ਤਾਂ ਜੀ ਫੇਰ ਇਹਨਾਂ ਨੂੰ ਛੱਡ ਕੇ ਨਾ ਜਾਂਦੀ, ਫਿਰ ਛੱਡ ਕੇ ਨਹੀਂ ਜਾਂਦੀ ਜੇ ਮੋਹ ਕਰਦੀ ਹੁੰਦੀ।
ਹੂੰ। ਜੀ।
ਉਹਦੇ ਬਸ ਸਿਰਫ ਇੱਕ ਹੀ ਇਸ਼ਕ ਦਾ ਹੀ ਭੂਤ ਸਵਾਰ ਸੀਗਾ।
ਬਈ ਤੁਹਾਡੇ ਸਾਹਮਣੇ ਅਜੇ ਇਸ਼ਕ ਦਾ ਭੂਤ ਸਵਾਰ ਸੀਗਾ ਕਰਕੇ ਤਾਂ ਉਹ ਇਹਨਾਂ ਨੇ ਆਹ ਚੀਜ਼ ਖਤਮ ਹੋ ਗਿਆ ਜੀ।
ਹੂੰ।
ਜੀ, ਇਹ ਇੱਕ ਮੈਂ ਦਿਖਾਉਣਾ ਚਾਹੁੰਦਾ ਕਿ ਇੱਕ ਗੁਰਸਿੱਖ ਪਰਿਵਾਰ ਆ, ਮਿਹਨਤੀ ਪਰਿਵਾਰ ਆ। ਵੀਰ ਬਹੁਤ ਵੀਡੀਓ ਕਰਨ ਤੋਂ ਪਹਿਲਾਂ ਵੀ ਭਾਵੁਕ ਹੋ ਗਿਆ ਸੀ, ਬਹੁਤ ਰੋਇਆ। ਅਸੀਂ ਪਰਿਵਾਰ ਨੂੰ ਇਹ ਕਿਹਾ ਕਿ ਅਸੀਂ ਤੁਹਾਡੀ ਵੀਡੀਓ ਨਹੀਂ ਬਣਾਉਣੀ ਚਾਹੁੰਦੇ, ਜੇਕਰ ਤੁਹਾਡੀ ਸਹਿਮਤੀ ਹੈ ਤਾਂ ਅਸੀਂ ਵੀਡੀਓ ਬਣਾ ਲਾਂਗੇ। ਪਰਿਵਾਰ ਕਹਿੰਦਾ ਨਹੀਂ, ਸਾਡੀ ਵੀਡੀਓ ਬਣਾਓ, ਸਾਡਾ ਵੀ ਲੋਕਾਂ ਤੱਕ ਪੱਖ ਪਹੁੰਚਾਓ, ਨਹੀਂ ਲੋਕਾਂ ਨੇ ਕਹਿਣਾ ਵੀ ਦੂਜਾ ਪੱਖ ਖਣੀ ਕਿਹੋ ਜਿਹਾ ਹੋਊਗਾ, ਦੂਜਾ ਪਰਿਵਾਰ ਕਿਹੋ ਜਿਹਾ ਹੋਊਗਾ। ਬਹੁਤ ਸ਼ਰੀਫ ਪਰਿਵਾਰ ਆ, ਮਿਹਨਤੀ ਪਰਿਵਾਰ ਹੈ। ਬਾਈ ਦੇ ਹੱਥਾਂ ਤੋਂ ਲੱਗਦਾ, ਦਿਖਾਇਓ ਕਿ ਵੇਖੋ ਬਾਈ ਦੇ ਜਿਹੜਾ ਹੱਥ ਹੈ ਇਸ ਵਕਤ ਝੋਨੇ ਚੋਂ ਘਾਹ ਕੱਢ ਕੱਢ ਕੇ ਗਲੇ ਪਏ ਜਮਾ। ਇੱਕ ਤਾਂ ਗੱਲ ਕਰੀਏ ਵੀ ਆਪਾਂ ਜਨਾਨੀ ਜਦੋਂ ਭੱਜਦੀ ਹੈ, ਘਰੇ ਸਮਾਨ ਨਾ ਹੋਵੇ ਉਦੋਂ ਭੱਜਦੀ ਹੈ ਕਿ ਇਹ ਤਾਂ ਇੱਕ ਨਸ਼ੇੜੀ ਹੈ, ਇਹ ਇੱਕ ਸ਼ਰਾਬੀ ਹੈ, ਕਬਾਬੀ ਹੈ, ਇਹ ਕੰਮ ਨਹੀਂ ਕਰਦਾ ਕਿ ਘਰੇ ਸੌਦਾ ਨਹੀਂ ਲਾਉਂਦਾ ਤੇ ਮੈਂ ਤਾਂ ਅੱਕ ਕੇ ਜਾਣਾ ਸੀ, ਭੱਜਣਾ ਸੀ। ਅੱਜ ਪਰਿਵਾਰ ਦੇ ਸਾਰਿਆਂ ਦੇ ਜਿਹੜੇ ਹੰਝੂ ਵਹਿ ਰਹੇ ਨੇ ਕਿ ਇੰਨਾ ਮੋਹ ਪੇ ਕਰਦੇ ਸੀ, ਉਸ ਨੂੰ ਹੱਦੋਂ ਵੱਧ ਮੋਹ ਕਰਦੇ ਸੀ। ਬਾਈ ਵੀ ਬਹੁਤ ਜ਼ਿਆਦਾ ਰੋਇਆ, ਪਹਿਲਾਂ ਵੀਡੀਓ ਕਰਨ ਤੋਂ ਭਾਵੁਕ ਹੋ ਗਿਆ ਸੀ ਕਿ ਮੈਂ ਕੀ ਦੱਸ ਸਕਾਂ। ਅਸੀਂ ਇਹਨੂੰ ਆਖਿਆ ਵੀ ਅਸੀਂ ਵੀਡੀਓ ਨਹੀਂ ਬਣਾਉਣੀ ਚਾਹੁੰਦੇ, ਪਰਿਵਾਰ ਕਹਿੰਦਾ ਨਹੀਂ, ਸਾਡਾ ਪੱਖ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ ਚਾਹੀਦਾ। ਇੱਕ ਇੱਧਰ ਮਾਤਾ ਖੜੇ ਨੇ, ਇਹਨਾਂ ਦੀ ਸੱਸ ਆ ਜਿਹੜੀ ਇਹ ਔਰਤ ਨੇ ਜ਼ਹਿਰ ਖਾਧੀ ਹੈ। ਮਾਤਾ, ਕਿਵੇਂ ਸੀ ਗੱਲਬਾਤ? ਤੁਹਾਡੇ ਨਾਲ ਵੀ ਕੋਈ ਲੜਦੀ ਰਹਿੰਦੀ ਸੀ?
ਪਹਿਲਾਂ ਤਾਂ ਜੀ ਪੁੱਤ ਪਹਿਲਾਂ ਤਾਂ ਥਾਪੇ ਲੈ ਲੈ ਪੈਂਦੀ ਸੀਗੀ, ਜਾਂ ਮੇਰੇ ਘਰੇ ਆ ਗਈ ਨਾ ਰੋਟੀ ਨਾ ਟੁੱਕ।
ਹੂੰ
ਮੈਨੂੰ ਵਿਚੋਲਣ ਨੂੰ ਦੱਸਦੀ ਸੀ, ਉਹ ਮੇਰੀਆਂ ਧੀਆਂ ਭੈਣੀ ਮੇਰੇ ਨਾਲ ਹੁੰਦੀ ਸੀ, ਸਾਡੀ ਕੋਈ ਨਹੀਂ ਸੀ ਸੁਣਦਾ, ਨਾ ਉਹਦੀ ਮਾਂ ਬੁਲਾਉਂਦੀ ਸੀ ਨਾ ਉਹਦਾ ਪਿਓ ਬੁਲਾਉਂਦਾ ਸੀ।
ਹੂੰ
ਮੇਰੇ ਪੁੱਤ ਨਾਲ ਬਦਲੇ ਲੈ ਲਏ ਇਹਨਾਂ ਨੇ।
ਹੂੰ
ਇੱਕ ਮੇਰਾ ਬੱਜੋ ਰੱਤਾ ਸੀ, ਆਹੀ ਮੇਰਾ ਚੱਜ ਦਾ ਸੀ, ਇਹਨਾਂ ਨੇ ਸਾਨੂੰ ਘਰ ਉਜਾੜਤਾ।
ਹੂੰ
ਅਸੀਂ ਮੇਰੇ ਪੁੱਤ ਨੂੰ ਹੱਥ ਬੰਨ੍ਹਦਾ ਸੀ, ਉਹਦੇ ਪੈਰੀ ਹੱਥ ਲਾਉਂਦਾ ਸੀ, ਮੈਨੂੰ ਬਸ ਜਾਣ ਦਿਓ, ਮੁੰਡੇ ਨੇ ਤੇ ਕੁੜੀ ਨੇ ਖਹਿੜਾ ਨਹੀਂ ਛੱਡਿਆ।
ਹੂੰ
ਸਾਡੀ ਬਸ ਆਹੀ ਬੇਨਤੀ ਹੈ ਇਹਨਾਂ ਮੂਹਰੇ, ਸਾਡੀ ਅਨਸਰ ਗੱਲ ਨਹੀਂ ਸੁਣੀ ਇਹਨਾਂ ਨੇ ਕੋਈ ਵੀ, ਸਾਨੂੰ ਭੁੰਜੇ ਰੋਲਤਾ ਇਹਨਾਂ ਨੇ।
ਹੂੰ ਹੂੰ ਹੂੰ
ਮੈਂ ਫਸੀ ਸੀ, ਮੈਂ ਅਸੀਂ ਲੈ ਬੈਠੇ ਗੁਆਂਢ, ਸਾਨੂੰ ਪਤਾ ਨਹੀਂ ਸੀ। ਮੇਰੇ ਮੁੰਡੇ ਨੂੰ ਵਿਚੋਲੇ ਨੇ ਧਮਕੀਆਂ ਦਿੱਤੀਆਂ, ਕਿੱਥੇ ਤਾਈਂ ਮਰਜ਼ੀ ਜ਼ੋਰ ਲਾ ਲਾ, ਮੈਂ ਆਪਦੇ ਭਤੀਜੇ ਮਗਰ ਜ਼ੋਰ ਲਾਉਂਗਾ। ਅਸੀਂ ਫੇਰ ਦਬ ਜਾਂਦੇ ਸੀ।
ਜਿਹੜੇ
ਉਹ ਤਾਂ ਤੁਹਾਡੇ ਵੀ ਰਿਸ਼ਤੇਦਾਰ ਸੀਗੇ ਵਿਚੋਲਾ, ਕਹਿੰਦੇ ਸਾਡੀ ਵੀ ਰਿਸ਼ਤੇਦਾਰੀ ਹੈ।
ਉਹ ਤਾਂ ਉਹਨਾਂ ਦੀ ਕੁੜੀ ਮੇਰੀ ਧੀ ਦਾ ਸਾਕ ਕਰਾਇਆ ਉਹਨੇ ਆਪਦੇ ਜੇਠ ਦੇ ਪੁੱਤ ਨਾਲ। ਮੇਰੀ ਧੀ ਉਹਨਾਂ ਦੇ ਚੁੱਲ੍ਹੇ ਤੇ ਵੱਸਦੀ ਆ, ਮੇਰੀ ਧੀ ਦੇ ਗਾਲ ਲਾਂਭਾ ਸੁਣ ਲੈਣ, ਜੇ ਕੋਈ ਹੈਗਾ ਤਾਂ ਦੱਸ ਸਕਦੇ ਸਾਨੂੰ।
ਮਾਤਾ, ਜਿਹੜੇ ਮੁੰਡੇ ਨੇ ਜ਼ਹਿਰ ਖਾਧੀ ਹੈ, ਤੁਹਾਡੀ ਨੂੰਹ ਦੇ ਨਾਲ ਰਿਲੇਸ਼ਨ ਸੀ, ਰਿਸ਼ਤਾ ਵੀ ਉਹਨਾਂ ਦੇ ਭਰਾ ਨੇ ਕਰਾਇਆ ਸੀ?
ਉਹਦਾ ਸਕਾ ਭਤੀਜਾ ਸੀ, ਉਹਦਾ ਚਾਚਾ ਸੀ ਉਹਦਾ, ਤੇ ਸਾਡਾ ਲੱਗਦਾ ਸੀ ਦਿਉਰਾ ਦੇ ਥਾਂ ਉਹ।
ਸਕੇ ਚਾਚੇ ਨੇ ਕਰਾਇਆ ਸੀ। ਹੂੰ
ਉਹਨਾਂ ਨੇ ਜੀ ਮਿੱਠੇ ਹੋ ਕੇ ਸਾਨੂੰ ਕਰਾਤਾ, ਸਾਨੂੰ ਨਹੀਂ ਸੀ ਇਹ ਗੱਲ ਦਾ ਪਤਾ ਲੱਗਿਆ। ਆਵੇ ਜਿਹੜੀ ਦੋਵੇਂ ਭਰਾ ਲੜ ਪਏ, ਉਦੋਂ ਮੁੰਡੇ ਦੇ ਪਿਓ ਨੇ ਮੈਨੂੰ ਦੱਸਿਆ ਕਿ ਨਾ ਤੇਰੇ ਆਈ ਨੂੰਹ ਦੀਆਂ ਤੇ ਕਾਲੇ ਦੀਆਂ ਫੋਟੋ ਆ ਕਾਲੇ ਦੀ ਜੇਬ 'ਚ,
ਉਹਨੇ ਆਦੀ ਸਾਡੂ ਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ।
ਸਾਡੂ ਦੀ ਕੁੜੀ ਦਾ। ਤੇ ਮੁੰਡੇ ਦੇ ਪਿਓ ਨੇ ਦੱਸਿਆ ਮੈਨੂੰ, ਤੇਰੀ ਨੂੰਹ ਦੀਆਂ ਤੇ ਮੇਰੇ ਮੁੰਡੇ ਦੀਆਂ ਉਹਦੀ ਜੇਬ 'ਚ ਫੋਟੋ ਆ।
ਹੂੰ ਹੂੰ
ਪਹਿਲਾਂ ਤੋਂ ਹੀ ਸੀਗਾ ਰਿਸ਼ਤਾ ਜੀ ਉਹਨਾਂ ਦਾ।
ਹਾਂਜੀ, ਸਾਡੇ ਕੋਲੋਂ ਰੱਖਿਆ ਚੋਰ ਇਹਨਾਂ ਨੇ ਪਹਿਲੋਂ ਜੀ ਜੀ ਇਹਨਾਂ ਨੇ ਉਹਲਾ ਰੱਖਿਆ ਦੋਵਾਂ ਧਿਰਾਂ ਨੇ, ਬਾਅਦ ਚ ਲੜ ਪਏ ਆਵੇ ਦੀ ਭਰਾ ਭਰਾ, ਉਦੋਂ ਉਦੋਂ ਸਾਨੂੰ ਦੱਸਿਆ ਉਹਨਾਂ ਨੇ, ਉਦੋਂ ਗੁੰਝਲੀ ਇਹਨਾਂ ਨੇ ਖੋਲਤੀ।
ਉਹ ਪਹਿਲਾਂ ਹੀ, ਵਿਆਹ ਤੋਂ ਪਹਿਲਾਂ ਹੀ ਉਹ ਮਿਲਦੇ ਗਿਲਦੇ ਸੀ। ਹੂੰ ਹੂੰ
ਆਹ ਸਾਡੇ ਨਾਲ ਚੱਕਰ ਹੋਇਆ, ਅਸੀਂ ਭੇਜ ਗਏ, ਅਸੀਂ ਕਿ ਆਪਦੇ ਆ, ਇਹਨਾਂ ਨੇ ਆਪਦੇ ਬਣਾ ਕੇ ਸਾਡਾ ਗਲ ਘੁੱਟਤਾ।
ਜੀ ਜੀ ਅਹ ਬਾਈ ਜੀ, ਇਹ ਗੱਲ ਏਦਾਂ ਨਹੀਂ ਹੋਈ ਵੀ ਜੋ ਕੁਝ ਹੋ ਗਿਆ ਕਰੋ, ਪਿੱਛੇ ਪਾ- ਮਿੱਟੀ ਪਾ ਦਿਓ, ਹੁਣ ਤੂੰ ਸਿਆਣੀ ਬਣ ਕੇ ਰਹਿ?
ਨਾ ਜੀ, ਇਹ ਨਹੀਂ ਗੱਲ।
ਇਹ ਚੀਜ਼ ਤਾਂ ਵੀਰੇ ਪਤਾ ਨਹੀਂ ਮੈਂ ਕਿੰਨੇ ਕੁ ਵਾਰੀ ਉਹਨੂੰ ਕਮਰੇ ਦੇ ਅੰਦਰ ਅੰਦਰ ਤੱਕ ਉਹ ਚੀਜ਼ ਨੂੰ ਸੋਲਵ ਕਰਦਾ ਸੀਗਾ, ਪਰ ਉਹ ਚੀਜ਼ ਦਾ ਆ ਦੋ ਬੱਚੇ ਹੋ ਗਏ,
ਹੂੰ ਹੂੰ।
ਦੋ ਬੱਚਿਆਂ ਤੋਂ ਬਾਅਦ ਵੀ ਉਹਦੇ ਮੈਂ ਪੈਰੀ ਹੱਥ ਤੱਕ ਲਾਏ, ਮੁੰਡੇ ਦੇ ਵੀ ਉੱਥੇ ਬਕਾਇਦਾ ਜਿੱਥੇ ਕੰਮ ਕਰਦਾ ਸੀ ਉੱਥੇ ਜਾ ਕੇ ਮੁੰਡੇ ਦੇ ਵੀ ਪੈਰੀ ਹੱਥ ਤੱਕ ਲਾਏ ਵੀ ਵੀਰੇ ਪਿੱਛੇ ਹਟ ਜਾ, ਵੀ ਚੱਲ ਮੇਰਾ ਨਹੀਂ ਤੂੰ ਕਰ ਸਕਦਾ, ਵੀ ਚੱਲ ਬੱਚਾ ਮਾਰਾ, ਮੇਰੇ ਬੱਚਾ ਮਾਰਾ, ਪਿੱਛੇ ਹਟ ਜਾ, ਵੀ ਵਾਸ ਲੈਣ ਦੋ।
ਮੇਰਾ ਘਰ ਵਸ ਰਿਹਾ,
ਆਪਦੀ ਜਨਾਨੀ ਦੇ ਵੀ ਪੈਰੀ ਹੱਥ ਤੱਕ ਲਾਏ, ਉਹ ਮੁੰਡੇ ਦੇ ਵੀ ਲਾਏ।
ਉਹਨੇ ਤੁਹਾਨੂੰ ਕਿਹਾ ਕੁਝ ਵੀ ਮੈਂ ਕੋਈ ਨਹੀਂ ਹਟ ਜੂੰਗਾ ਜਾਂ ਨਹੀਂ ਹਟ?
ਨਹੀਂ ਵੀਰੇ, ਉਸ ਟਾਈਮ ਤੇ ਨਾ ਉਹ ਮੁੱਕਰ ਗਏ ਸੀਗੇ।
ਅੱਛਾ।
ਮੇਰੇ ਘਰਾਂ ਵਾਲੀ ਵੀ ਮੁੱਕਰ ਗਈ ਸੀ ਵੀ ਅਸੀਂ ਇਹ ਸਾਡਾ ਇਹ 'ਚ ਕੋਈ ਰਿਸ਼ਤਾ ਨਹੀਂ ਗਾ। ਫੇਰ ਆ ਜਦੋਂ ਵੀ ਆ ਡੇਢ ਸਾਲ ਦੇ ਕਰੀਬ ਜਦੋਂ ਗਈ ਆ, ਉਸ ਟਾਈਮ ਵੀਰੇ ਮੈਂ ਦੁਪਹਿਰੇ ਘਰ ਘਰੇ ਆਇਆ ਤੇ ਉਹ ਫੋਨ ਉਹਦੇ ਤੋਂ ਮੈਂ ਫੜਿਆ ਵਾ, ਜਿਹੜਾ ਕਿ ਉਹ ਮੁੰਡੇ ਨਾਲ ਗੱਲ ਕਰੀ ਜਾਂਦੀ।
ਵਿਆਹ ਤੋਂ ਕਿੰਨੇ ਚਿਰ ਬਾਅਦ ਤੁਹਾਨੂੰ ਪਤਾ ਲੱਗ ਗਿਆ ਕਿ ਜਿਹੜੇ ਇਹਦੇ ਰਿਲੇਸ਼ਨ ਉਸ ਮੁੰਡੇ ਨਾਲ?
ਛੇ ਕੁ ਮਹੀਨੇ ਬਾਅਦ ਲੱਗ ਹਾਂਜੀ।
ਛੇ ਮਹੀਨੇ ਬਾਅਦ। ਛੇ ਮਹੀਨੇ ਬਾਅਦ ਤੁਹਾਡੇ ਘਰ ਦੇ ਵਿੱਚ ਚਿੜ ਚਿੜ ਚੱਲ ਚੱਲ
ਚੱਲ ਪਿਆ ਸੀਗਾ ਜੀ ਇਸ ਗੱਲ ਤੇ ਚਿੜ ਚਿੜ ਪਿਆ। ਅਸੀਂ ਫੇਰ ਵੀ ਇਹ ਚੀਜ਼ ਨੂੰ ਸੋਚਦੇ ਸੀ ਵੀ ਸਾਡੇ ਵੀ ਦੋ ਭੈਣਾਂ, ਮੇਰੇ ਵੀ, ਵੀ ਚੱਲ ਇਹ ਵੀ ਕਿਸੇ ਦੀ ਧੀ ਭੈਣ ਆ, ਵੀ ਕਿਸੇ ਨੂੰ ਧੱਕਾ ਨਹੀਂ ਦੇਣਾ।
ਹੂੰ।
ਪਰ ਉਸ ਚੀਜ਼ ਨੂੰ ਉਹਨੇ ਸੋਚਿਆ ਨਹੀਂ ਗਾ ਵੀ ਮੇਰਾ ਇੱਥੋਂ ਤੱਕ ਸੋਚਦੇ ਵੀ ਸਾਡੇ ਮੂਹਰੇ ਨਿਵੀ ਜਾਂਦੇ, ਉਹਨੇ ਉਹ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਲਿਆ ਜੀ।
ਤੁਸੀਂ ਅੱਖੀਂ ਵੇਖ ਕੇ ਵੀ ਬਰਦਾਸ਼ਤ ਕਰ ਲਿਆ ਸੀ। ਵੇਖੋ ਬੰਦਾ ਬਰਦਾਸ਼ਤ ਨਹੀਂ ਕਰਦਾ, ਔਰਤ ਵੀ ਨਹੀਂ ਬਰਦਾਸ਼ਤ ਕਰਦੀ ਜਦੋਂ ਕਿਸੇ ਨੂੰ ਵੇਖ ਲੈਂਦੀ ਆ, ਹਨਾ? ਤੇ ਤੁਸੀਂ ਫਿਰ ਵੀ ਸਬਰ ਕਰਿਆ ਵੀ ਚਲੋ ਯਾਰ ਮੇਰਾ ਘਰ ਅੱਜ ਵਸਿਆ ਅੱਜ ਵਸਿਆ, ਪਰ ਉਹ ਤੁਹਾਡਾ ਫਿਰ ਵੀ ਘਰ ਨਹੀਂ ਵਸਿਆ ਅਖੀਰ ਨੂੰ।
ਨਹੀਂ ਵਸਿਆ ਗਿਆ
ਜੀ। ਜੀ, ਮੈਂ ਇੱਥੇ ਸਾਡੇ ਪੰਚਾਇਤ ਮੈਂਬਰ ਆ ਇਸ ਨਗਰ ਦੇ, ਜਦੋਂ ਇਹਨਾਂ ਦਾ ਰੌਲਾ ਪੈਂਦਾ ਤੇ ਇਹ ਬਾਈ ਜੀ ਉਦੋਂ ਰੌਲੇ ਦੇ ਵਿੱਚ ਸੀ, ਇਹਨਾਂ ਨੂੰ ਸਾਰੀ ਗੱਲਬਾਤ ਆ ਪੁੱਛਦੇ ਆ ਕੀ ਗੱਲਬਾਤ ਆ। ਬਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਜ ਤੋਂ ਡੇਢ ਸਾਲ ਪਹਿਲਾਂ ਮੇਰੇ ਘਰੇ ਮੈਂ ਇਹਨਾਂ ਨੂੰ ਦੋਵਾਂ ਪਰਿਵਾਰਾਂ ਨੂੰ ਇਕੱਠੇ ਕੀਤਾ, ਲੜਕੀ ਵਾਲੇ ਵੀ ਤੇ ਜਿਹੜੇ ਨਾਲੇ ਇਹਨਾਂ ਦੇ ਵਿਚੋਲੇ, ਆਪ ਦਾ ਪਰਿਵਾਰ ਹੀ ਆ ਇਹ, ਇਹਨਾਂ ਨੂੰ ਵੀ ਮੈਂ ਆਪਣੇ ਘਰੇ ਇਕੱਠੇ ਕਰਕੇ ਮੈਂ ਕਿਹਾ ਵੀ ਤੁਸੀਂ ਦੱਸੋ ਹੁਣ ਕੀ ਕਰਨਾ ਚਾਹੁੰਦੇ ਆ। ਕਹਿੰਦੇ ਵੀ ਅਸੀਂ ਤਾਂ ਵਸਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਲੜਕੀ ਨੂੰ ਲਿਆਓ, ਉਹਨੂੰ ਪੁੱਛੋ। ਲੜਕੀ ਨੇ ਸਵਾ ਜਮਾਂ ਸਪਸ਼ਟ ਜਵਾਬ ਦਿੱਤਾ ਵੀ ਮੈਂ ਤਾਂ ਵਸਣਾ ਹੀ ਨਹੀਂ। ਮੈਂ ਕਿਹਾ ਵੀ ਫਿਰ ਤੁਸੀਂ ਲਿਖਤ ਕਰ ਲਓ, ਜਦੋਂ ਇਹ ਚਾਹੁੰਦੇ ਆ ਵੀ ਤੁਸੀਂ ਨਹੀਂ ਵਸਣਾ ਚਾਹੁੰਦੇ ਤਾਂ ਠੀਕ ਆ, ਨਾ ਵਸ, ਜਿੱਥੇ ਤੇਰਾ ਜੀ ਕਰਦਾ ਉੱਥੇ ਤੂੰ ਜਾ ਵੜਾ, ਇਹ ਆਪਦਾ ਰਹਿਣ ਤੂੰ ਆਪਦਾ ਰਹਿ। ਉਹ ਦਿਨ ਲੰਘ ਗਿਆ, ਆਹ ਦਿਨ ਲੰਘ ਗਿਆ, ਡੇਢ ਸਾਲ ਲੰਘ ਗਿਆ, ਕਿਸੇ ਨੇ ਮੁੜ ਕੇ ਉੱਤਾ ਨਹੀਂ ਵੱਜ
ਨਾ ਹੀ ਕੋਈ ਰਾਜ਼ੀਨਾਮਾ, ਨਾ ਕੋਈ ਤਲਾਕ।
ਨਾ ਕੁਛ ਨਹੀਂ, ਕੁਛ ਨਹੀਂ। ਮੈਂ ਕਿਹਾ ਸੀ ਮੈਂ ਪੰਚਾਇਤ ਚ ਤਲਾਕਨਾਮਾ ਲਿਖ ਲਓ, ਨਿਬੇੜੋ ਗੱਲ, ਤੁਸੀਂ ਜਿੱਥੇ ਜਾਣਾ ਤੁਸੀਂ ਜਾਓ, ਜਿੱਥੇ ਇਹ ਵਿਚਾਰੇ ਆਪਦਾ ਬੱਚੇ ਪਾਲਣ ਆਪਦਾ। ਪਰ ਉਹ ਦਿਨ ਲੰਘ ਗਿਆ, ਆਹ ਡੇਢ ਸਾਲ ਲੰਘ ਗਿਆ।
ਉਹ ਤੋਂ ਤਲਾਕਨਾਮਾ ਮੰਗਿਆ ਸੀ, ਦਿੰਦੀ ਨਹੀਂ ਸੀ ਜਾਂ ਕੀ ਗੱਲ ਕੀ ਸੀ? ਹੋਰ
ਕੁਛ ਵੀ ਨਹੀਂ, ਕਿਸੇ ਪਾਸੇ ਵੀ ਨਹੀਂ ਆਏ। ਉਹਦਾ ਮਾਂ ਬਾਪ ਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਦੱਸੋ ਯਾਰ, ਜੇ ਤੁਹਾਡੇ ਕੋਲੇ ਨਹੀਂ ਆਖੇ ਲੱਗਦੀ ਤਾਂ ਇਹਦੇ ਵਿਚਾਰ ਮਾਰੋ, ਛਿੱਤਰ ਭਜਾਓ ਇਹਨੂੰ, ਕਿਉਂ ਗੱਲ ਨਾਲ ਲਾਉਂਦੇ ਆ ਤੁਸੀਂ? ਇੱਕ ਪਾਸੇ ਤੁਸੀਂ ਕਹਿੰਦੇ ਵੀ ਇਹ ਠੀਕ ਨਹੀਂ, ਦੂਜੇ ਪਾਸੇ ਇਹਨੂੰ ਗੱਲ ਨਾਲ ਲਾਈ ਬੈਠੇ ਆ। ਡੇਢ ਸਾਲ ਉੱਥੇ ਹੀ ਰਹੀ ਆ, ਅੱਜ ਤੱਕ ਇੱਥੇ ਨਹੀਂ ਆਈ, ਅੱਜ ਤੋਂ ਡੈੱਡ ਬਾਡੀ ਵੇਖੀ।
ਮੈਂਬਰ ਸਾਹਿਬ, ਜਿਵੇਂ ਇਹ ਰਿਸ਼ਤੇ ਆ, ਜਿਵੇਂ ਇਹੋ ਜਿਹੇ ਰਿਸ਼ਤੇ ਜਦੋਂ ਅਖੀਰ ਨੂੰ ਆਹ ਕੰਡੀਸ਼ਨ ਤੇ ਪਹੁੰਚ ਜਾਂਦੇ ਆ ਤੇ ਜਿਹੜੇ ਸਾਡੇ ਹੋਰ ਰਿਸ਼ਤੇ ਆ ਉਹਨਾਂ ਤੇ ਵੀ ਇਹਦਾ ਅਸਰ ਪੈਂਦਾ ਫਿਰ?
ਪੈਂਦਾ ਜੀ ਪੈਂਦਾ, ਕਿਉਂ ਨਹੀਂ ਪੈਂਦਾ, ਪੂਰਾ ਹੀ ਪੈਂਦਾ।
ਹੂੰ।
ਪਰ ਇਹ ਇੰਨਾ ਹੈਗਾ ਵੀ ਜਿੰਨਾ ਚਿਰ ਪਹਿਲਾਂ ਤੋਂ ਹੀ, ਪਹਿਲੀ ਗੱਲ ਤਾਂ ਦੋ ਚੌਂ ਮਹੀਨਿਆਂ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਪਰਿਵਾਰ ਇੱਕ ਦੂਜੇ ਨਾਲ ਨਹੀਂ ਸਹਿਮਤ, ਤਾਂ ਉਦੋਂ ਹੀ ਅੱਡੋ ਅੱਡੀ ਹੋ ਜਾਣਾ ਚਾਹੀਦਾ।
ਹੂੰ। ਹੂੰ। ਹੂੰ।
ਆਹ ਬੱਚਿਆਂ ਦਾ ਕੀ ਕਸੂਰ?
ਹੂੰ।
ਦੋ ਬੱਚੇ ਜੰਮ ਕੇ ਤਾਂ ਫੇਰ ਇੱਧਰਲੇ ਪਾਸੇ ਨੂੰ ਤੁਰਨਾ, ਇਹ ਕੋਈ ਕੋਈ ਸਿਆਣੀ ਗੱਲ ਖਰਾਬ ਹੈ ਜੀ, ਖਰਾਬ, ਬਰਬਾਦ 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 ਬਰਬਾਦ।
ਦੋ ਪਰਿਵਾਰਾਂ ਦੀ ਜ਼ਿੰਦਗੀ ਖਰਾਬ ਕਰਨ ਨਾਲੋਂ ਪਹਿਲਾਂ ਅੱਡੋ ਅੱਡ ਹੋਣਾ ਚਾਹੀਦਾ।
ਇੱਕ ਗੱਲ ਕਰੀਏ, ਚਲੋ ਦੂਜੇ ਪਿੰਡ ਦਾ ਹੋਵੇ ਜਾਂ ਦੂਜੀ ਬਰਾਦਰੀ ਦਾ ਹੋਵੇ, ਅਸੀਂ ਉਸ ਨੂੰ ਵੀ ਚੰਗਾ ਨਹੀਂ ਕਹਿੰਦੇ, ਉਹ ਵੀ ਮਾੜਾ, ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ। ਇਹ ਤਾਂ ਆਪਦੇ ਸਕੇ ਵੀ ਹੈ ਤੇ ਕੰਧ ਵੀ ਬਿਲਕੁਲ ਨਾਲ ਹੈ।
ਸਕੇ ਵੀ ਹੈ, ਨਾਲ
ਜੇ ਗੱਲ ਕਰੀਏ ਨਾ ਕੋਈ ਦੂਜੇ ਗਵਾੜ ਚ, ਅਸੀਂ ਤਾਂ ਉਹਨੂੰ ਵੀ ਬੁਰਾ ਕਹਿਣਗੇ, ਉਹ ਵੀ ਨਹੀਂ ਹੋਣਾ ਚਾਹੀਦਾ, ਪਰ ਇਹ ਤਾਂ ਜਮਾਂ ਹੀ ਕੰਧ ਦੇ ਕੰਧ ਨਾਲ ਹੈ।
ਹਾਂ, ਫੇਰ ਤਾਂ ਫੇਰ ਤਾਂ ਆਪਾਂ ਨੂੰ ਹਾਂਜੀ ਹਨਾ, ਆਪਦੀਆਂ ਰਿਸ਼ਤੇਦਾਰੀਆਂ ਵੀ ਵਿੱਚ, ਆਪ ਹੀ ਰਿਸ਼ਤੇਦਾਰ।
ਆਪ ਰਿਸ਼ਤਾ ਕਰਾਇਆ,
ਚਲੋ ਜੇ ਹੋਇਆ ਠੀਕ, ਨਹੀਂ ਹੋਇਆ ਮਾੜਾ ਹੋਇਆ, ਬਹੁਤ ਹੀ ਮਾੜਾ ਹੋਇਆ, ਨੁਕਸਾਨ ਹੋ ਗਿਆ ਦੋਵਾਂ ਤਰ੍ਹਾਂ ਦਾ।
ਹੂੰ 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 ਚਲੋ ਪਰਿਵਾਰ ਨੇ ਤਾਂ ਫੇਰ ਵੀ ਸਹਿਮਤੀ ਜਤਾ ਲਈ ਸੀ, ਕਬੂਲ ਕਰ ਲਿਆ ਸੀ।
ਹਾਂਜੀ,
ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਜੇ ਘਰ ਦਾ ਕੋਈ ਜੀ ਹੈ, ਪਰਿਵਾਰ ਹੈ, ਕੁੜੀ ਹੈ, ਚਾਹੇ ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੂੰ ਗਲਤ ਆ, ਸਮਝ ਜਾ, ਚੱਲ ਅੱਜ ਸਮਝੂ ਕੱਲ ਸਮਝੂ।
ਹਾਂ ਹਾਂ ਹਾਂ,
ਇਹ ਤਾਂ ਬਾਈ ਦੱਸ ਰਿਹਾ ਕਿ ਮੈਨੂੰ ਛੇ ਮਹੀਨੇ ਬਾਅਦ ਵਿਆਹ ਤੋਂ ਪਤਾ ਲੱਗ ਗਿਆ ਸੀ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਬਹੁਤ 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 ਬੰਦਾ ਸ਼ਰੀਫ ਹੀ ਬਾਹਲਾ, ਮੂਲੋਂ ਹੀ ਜ਼ਿਆਦਾ ਸ਼ਰੀਫ ਹੈ, ਅੱਧ ਦਰਜੇ ਦਾ ਸ਼ਰੀਫ ਹੈ ਜੀ, ਕੋਈ ਨਸ਼ਾ ਨਹੀਂ।
ਹੂੰ।
ਇਸ ਟਾਈਮ ਤੇ ਬਸਤੀ ਵਿਹੜੇ ਦੇ ਵਿੱਚੋਂ ਕੋਈ ਬੰਦਾ ਦਿਸੂਗਾ ਵੀ ਜਿਹੜਾ ਬਿਨਾਂ ਨਸ਼ੇ ਤੋਂ? ਦੋਵੇਂ ਭਰਾ ਬੇਨਸ਼ਾ ਜਮਾਂ ਹੈ।
ਨਹੀਂ, ਉਹ ਦੇਖੋ ਉਹਦੇ ਅ, ਹੱਥਾਂ ਤੋਂ ਲੱਗ ਰਿਹਾ ਕਿ ਇੱਕ ਮਿਹਨਤੀ ਹੈ, ਵੀ ਜੇ ਉਹ ਕੰਮ ਕਾਰ ਨਾ ਕਰਦਾ ਹੁੰਦਾ ਉਹਦੇ ਹੱਥ ਵੀ ਸੋਹਲ ਹੋਣੇ ਸੀ, ਤੇ ਜਿਹੜੇ ਹੱਥ ਉਹਦੇ ਅੱਜ ਝੋਨੇ ਚੋਂ ਕੱਖ ਕੱਢ ਕੱਢ ਕੇ ਗਲੇ ਪਏ ਆ।
ਹਾਂ ਦੇਖੋ, ਮਿਹਨਤੀ ਬੰਦਾ ਹੈ, ਸੋਲ ਹੋਣੇ ਸੀਗੇ, ਹੱਥ ਉਹਦੇ ਗਲੇ ਪਏ ਆ। ਹਾਂਜੀ ਹਾਂਜੀ ਹਾਂਜੀ, ਐਡੀ ਘਟਨਾ ਵਾਪਰ ਗਈ ਤਾਂ ਫਿਰ ਵੀ ਵਿਚਾਰਾ ਕੰਮ ਕਰੀ ਜਾਂਦਾ ਖੇਤ, ਉੱਥੋਂ ਸੱਦ ਕੇ ਲਿਆਂਦਾ।
ਹੂੰ ਜੀ ਜੀ ਹੂੰ
ਕੱਲ ਵੀ ਰੇਹ ਪਾਉਣ ਗਿਆ, ਕੱਲ ਵੀ ਰੇਹ ਪਾਉਣ ਗਿਆ, ਕੰਮ ਕਰਨ ਗਿਆ ਤੇ ਮਗਰੋਂ ਇਹ ਕੰਮ ਹੋ ਗਿਆ ਤੇ ਚੱਲ
ਹਾਂਜੀ ਹਾਂਜੀ।
ਹੂੰ ਹੂੰ
ਐਸੇ ਤੋਂ ਪਹਿਲਾਂ ਹੀ ਹੋ ਗਿਆ। ਇਹਦਾ ਖੇਤ ਫਿਰਦਾ ਯਾਰ।
ਜੀ ਜੀ ਅ, ਪਰਿਵਾਰ ਦੇ ਕੁਝ ਮੈਂਬਰ ਹੋਰ ਨਾਲ।